ਹਾਂਜੀ, ਕਹਾਣੀ ਸੁਣਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਕਰਕੇ ਬਾਅਦ ਵੀ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਲੱਗੀ। ਸ਼ਹਿਰ ਦੇ ਬਾਈਪਾਸ ਤੱਕ ਫੇਰਾ ਪਾ ਕੇ ਸਫਾਰੀ ਗੱਡੀ ਵਾਪਸ ਪੈਲਸ ਅੱਗੇ ਪਹੁੰਚ ਗਈ। ਸਾਰੇ ਰਾਹ ਕਈ ਵਾਰ ਸੁਖਵੰਤ ਕੌਰ ਨੇ ਜੱਸੇ, ਭਿੰਦੀ ਤੇ ਨਾਮੋ ਨੂੰ ਬੁਲਾਇਆ ਸੀ ਤੇ ਉਹਨਾਂ ਤਿੰਨਾਂ ਨੇ ਨਵੀਂ ਵਿਆਹੁਤੀ ਸਵੀਟੀ ਸਾਹਮਣੇ ਹਾਸੇ ਮਜ਼ਾਕ ਵਾਲੀਆਂ ਗੱਲਾਂ ਵੀ ਕੀਤੀਆਂ। ਸ਼ਾਇਦ ਜੱਸੇ ਹੋਰੀਂ ਨਵੀਂ ਵਿਆਹੁਤੀ ਸਾਹਮਣੇ ਆਪਣੀ ਕੋਈ ਵੀ ਨਾਰਾਜ਼ਗੀ ਵਗੈਰਾ ਸ਼ੋਅ ਨਹੀਂ ਸੀ ਕਰਨਾ ਚਾਹੁੰਦੇ। ਸਵੀਟੀ ਨੇ ਵੀ ਉਹਨਾਂ ਦੀਆਂ ਗੱਲਾਂ ਦਾ ਚੰਗਾ ਹੁੰਗਾਰਾ ਭਰ ਕੇ ਆਪਣਾ ਯੋਗਦਾਨ ਪਾਇਆ ਸੀ। ਨਵੀਂ ਜੋੜੀ ਗੱਡੀ ਵਿੱਚੋਂ ਨਿਕਲ ਕੇ ਪੈਲਸ ਵਿੱਚ ਵੜੀ ਹੀ ਸੀ ਕਿ ਸਾਰਿਆਂ ਦੀ ਵਗ ਨੇ ਫਿਰ ਤੋਂ ਭਾਨੇ ਨੂੰ ਘੇਰ ਲਿਆ। ਹੁਣ ਦੁੱਧ ਪਿਆਉਣ ਦੀ ਰਸਮ ਕੀਤੀ ਜਾਣੀ ਸੀ। ਭਾਨੇ ਨੂੰ ਲੁੱਟਣ ਦਾ ਕੋਈ ਵੀ ਮੌਕਾ ਖਾਲੀ ਨਹੀਂ ਛੱਡਿਆ ਜਾ ਰਿਹਾ। ਉਧਰੋਂ ਭਾਨਾ ਵੀ ਰੰਗ ਬਰੰਗੀਆਂ ਪੁਸ਼ਾਕਾਂ ਪਾਈ ਸਜੀਆਂ ਸੰਵਰੀਆਂ ਗੋਰੀਆਂ ਸਾਰੀਆਂ ਵੇਖ ਵੇਖ ਕੇ ਕਮਲਾ ਹੋਇਆ ਪਿਆ ਸੀ। ਉਹਨਾਂ ਵੱਲੋਂ ਭਾਵੇਂ ਕਿੰਨੇ ਵੀ ਪੈਸੇ ਮੰਗੇ ਜਾਂਦੇ, ਭਾਨਾ ਸਿਰਫ ਦੰਦ ਕੱਢ ਕੇ ਸਾਰ ਦਿੰਦਾ ਤੇ ਸਿਰ ਨਾਲ ਆਪਣੇ ਮਾਂ ਜਾਂ ਪਿਓ ਨੂੰ ਇਸ਼ਾਰਾ ਜਿਹਾ ਕਰ ਦਿੰਦਾ ਪੈਸੇ ਫੜਾਉਣ ਵੱਲੋਂ। ਪ੍ਰਸੰਨ ਕੌਰ ਬਥੇਰੀਆਂ ਘੂਰੀਆਂ ਜਿਹੀ ਵੱਟਦੀ ਸੀ, ਪਰ ਉਹਦੀ ਵਾਹ ਪੇਸ਼ ਨਹੀਂ ਸੀ ਜਾ ਰਹੀ ਤੇ ਗੁਰਜੰਟ ਸਿੰਘ ਸ਼ਗਨ ਦੇ ਨਾਂ ਉੱਤੇ ਪੈਸੇ ਲੁਟਾਈ ਜਾ ਰਿਹਾ ਸੀ। ਉਹਦਾ ਵੀ ਕੋਈ ਕਸੂਰ ਨਹੀਂ ਸੀ, ਕਿਉਂਕਿ ਇਕਲੌਤੇ ਪੁੱਤ ਦੇ ਵਿਆਹ ਦਾ ਚਾਅ ਕਿਹੜਾ ਘੱਟ ਹੁੰਦਾ ਏ। ਰਾਣਾ ਤੇ ਜੱਸਾ ਫਿਰ ਸਟੇਜ ਉੱਤੇ ਚੜ੍ਹੇ ਹੋਏ ਸਨ ਤੇ ਡੋਲੀ ਤੁਰਨ ਵੇਲੇ ਤੱਕ ਵੀ ਉਹ ਭੰਗੜਾ ਪਾ ਰਹੇ ਸਨ। ਦਵਿੰਦਰ ਸਿੰਘ ਵੱਲੋਂ ਇਸ਼ਾਰਾ ਮਿਲਦਿਆਂ ਹੀ ਜੱਸਾ ਝੱਟ ਸਟੇਜ ਤੋਂ ਉਤਰ ਗਿਆ ਤੇ ਨਾਲ ਹੀ ਰਾਣੇ ਨੂੰ ਵੀ ਲੈ ਆਇਆ। ਸਾਰੀ ਬਰਾਤ ਭਾਨੇ ਦੀ ਸਫਾਰੀ ਦੇ ਨਾਲ ਹੀ ਪਿੰਡ ਨੂੰ ਵਾਪਸ ਤੁਰ ਪਈ। ਘਰ ਪਹੁੰਚ ਕੇ ਸੁਖਵੰਤ ਕੌਰ ਨੇ ਨਵੀਂ ਜੋੜੀ ਦੇ ਸਿਰ ਤੋਂ ਪਾਣੀ ਭਰ ਕੇ ਪੀਤਾ। ਉਹਨਾਂ ਦੋਵਾਂ ਨੂੰ ਘਰ ਵਿਚਲੇ ਸਭ ਤੋਂ ਨੁੱਕਰ ਵਾਲੇ ਕਮਰੇ ਵਿੱਚ ਬਿਠਾ ਦਿੱਤਾ ਗਿਆ। ਫਿਰ ਭਾਨੇ ਦੀ ਮਾਂ, ਦਾਦੀ, ਭੂਆ, ਭੈਣਾਂ ਤੇ ਭਰਜਾਈਆਂ ਵੱਲੋਂ ਭਾਨੇ ਤੇ ਸਵੀਟੀ ਨੂੰ ਬੁਰਕੀਆਂ ਦੇਣ ਦੀ ਰਸਮ ਨਿਭਾਈ ਗਈ। ਜਦੋਂ ਭਾਨਾ ਉੱਠ ਕੇ ਕੱਪੜੇ ਬਦਲਣ ਚਲਾ ਗਿਆ ਤਾਂ ਸਵੀਟੀ ਨੂੰ ਮਿੰਦੀ ਤੇ ਨਾਮੋ ਨੇ ਘੇਰ ਲਿਆ। ਹੌਲੀ-ਹੌਲੀ ਬਾਕੀ ਸਾਰੀਆਂ ਜਨਾਨੀਆਂ ਉਸ ਨੂੰ ਕਮਰੇ ਵਿੱਚੋਂ ਉੱਠ ਕੇ ਕਿਸੇ ਨਾ ਕਿਸੇ ਕੰਮ ਧੰਦੇ ਲੱਗ ਗਈਆਂ ਤਾਂ ਸਵੀਟੀ ਕੋਲ ਸਿਰਫ ਮਿੰਦੀ ਤੇ ਨਾਮੋ ਹੀ ਰਹਿ ਗਈਆਂ ਸਨ। ਇੱਥੋਂ ਤੱਕ ਕਿ ਸਵੀਟੀ ਦੀ ਸਕੀ ਭੂਆ ਵੀ ਆਪਣੇ ਘਰ ਗੇੜਾ ਮਾਰਨ ਚਲੀ ਗਈ। ਭਾਬੀ ਜੀ, ਲਹਿੰਗੇ ਵਿੱਚ ਗਰਮੀ ਲੱਗ ਰਹੀ ਹੋਣੀ ਏ, ਚੇਂਜ ਕਰਨੀ ਏ ਤਾਂ ਕਰ ਲਵੋ। ਨਾਮੋ ਨੇ ਸਵੀਟੀ ਨੂੰ ਦੱਬੀ ਕੁੱਟੀ ਜਿਹੀ ਬੈਠੀ ਨੂੰ ਵੇਖ ਕੇ ਅੰਦਾਜ਼ਾ ਲਾ ਲਿਆ ਸੀ ਕਿ ਉਹ ਲਹਿੰਗੇ ਵਿੱਚ ਔਖ ਮਹਿਸੂਸ ਕਰ ਰਹੀ ਸੀ। ਸਵੀਟੀ ਨੇ ਬਿਨਾਂ ਕੋਈ ਜਵਾਬ ਦਿੱਤੇ ਸੰਗਦੀ ਹੋਈ ਨੇ ਸਿਰਫ ਸਿਰ ਹਿਲਾ ਕੇ ਹਾਂ ਦਾ ਹੁੰਗਾਰਾ ਭਰ ਦਿੱਤਾ ਸੀ। ਉਹਦੀ ਭੂਆ ਜਾਣ ਤੋਂ ਪਹਿਲਾਂ ਸਵੀਟੀ ਦੇ ਕੱਪੜਿਆਂ ਵਾਲਾ ਬੈਗ ਉਸ ਅੰਦਰ ਰੱਖ ਗਈ ਸੀ। ਸਵੀਟੀ ਦੇ ਕਹਿਣ ਉੱਤੇ ਮਿੰਦੀ ਨੇ ਉਸ ਬੈਗ ਵਿੱਚੋਂ ਗੁਲਾਬੀ ਰੰਗ ਦਾ ਸੂਟ ਕੱਢ ਦਿੱਤਾ। ਫਿਰ ਉਹ ਤੇ ਨਾਮੋ ਬਾਹਰ ਚਲੀਆਂ ਗਈਆਂ। ਜਦੋਂ ਉਹਨਾਂ ਦੋਵਾਂ ਨੇ ਵਾਪਸ ਆ ਕੇ ਸਵੀਟੀ ਨੂੰ ਸੂਟ ਵਿੱਚ ਵੇਖਿਆ ਤਾਂ ਹੈਰਾਨ ਰਹਿ ਗਈਆਂ, ਕਿਉਂਕਿ ਉਹ ਮੋਟੀ ਤਾਂ ਜ਼ਰੂਰ ਸੀ, ਪਰ ਭਾਰੇ ਜਿਹੇ ਲਹਿੰਗੇ ਨੇ ਸਵੀਟੀ ਨੂੰ ਹੱਦ ਤੋਂ ਵੱਧ ਹੀ ਭਾਰੇ ਸਰੀਰ ਵਾਲੀ ਬਣਾਇਆ ਹੋਇਆ ਸੀ।
ਮਿੰਦੀ ਤੇ ਨਾਮੋ ਦੋਵਾਂ ਜਾਣੀਆਂ ਨੇ ਸਭ ਤੋਂ ਪਹਿਲਾਂ ਸਵੀਟੀ ਨੂੰ ਆਪੋ ਆਪਣੀ ਇੰਟਰੋਡਕਸ਼ਨ ਕਰਵਾਈ ਤੇ ਫਿਰ ਉਹਦੇ ਸਹੁਰੇ ਪਰਿਵਾਰ ਦੇ ਕੱਲੇ-ਕੱਲੇ ਜੀਅ ਅਤੇ ਬਾਕੀ ਰਿਸ਼ਤੇਦਾਰੀ ਬਾਰੇ ਵੀ ਡਿਟੇਲ ਨਾਲ ਜਾਣਕਾਰੀ ਦੇ ਦਿੱਤੀ। ਉਹਨਾਂ ਨੇ ਉਸ ਕੋਲੋਂ ਵੀ ਉਹਦੀ ਪੜ੍ਹਾਈ ਲਿਖਾਈ ਤੇ ਆਈਲੈਟਸ ਦੇ ਬੈਂਡ ਵਗੈਰਾ ਬਾਰੇ ਵੀ ਸਭ ਕੁਝ ਪੁੱਛ ਲਿਆ ਸੀ। ਮਿੰਦੀ ਤਾਂ ਵਾਰ-ਵਾਰ ਸਵੀਟੀ ਅੱਗੇ ਭਾਨੇ ਦੀਆਂ ਸਿਫਤਾਂ ਹੀ ਗਾਈ ਜਾ ਰਹੀ ਸੀ ਕਿ ਉਸਦਾ ਭਰਾ ਬਹੁਤ ਹੀ ਸਾਊ ਤੇ ਬੀਬਾ ਏ, ਹੱਦ ਤੋਂ ਵੀ ਜ਼ਿਆਦਾ ਭੋਲਾ ਏ, ਹੋਰ ਵੀ ਬਹੁਤ ਕੁਝ ਕਹਿ ਰਹੀ ਸੀ। ਹੌਲੀ-ਹੌਲੀ ਸਵੀਟੀ ਵੀ ਗੱਲਾਂ ਬਾਤਾਂ ਕਰ ਕਰ ਉਹਨਾਂ ਦੋਵਾਂ ਨਾਲ ਖੁੱਲ੍ਹ ਰਹੀ ਸੀ। ਇੰਨੇ ਨੂੰ ਭਾਨਾ ਅੰਦਰ ਆ ਵੜਿਆ। ਉਸਦੇ ਨਾਲ ਹੀ ਸਵੀਟੀ ਦਾ ਸਕਾ ਭਰਾ ਤੇ ਦੋ ਹੋਰ ਜਾਣੇ, ਜਿਹੜੇ ਕਿ ਸਵੀਟੀ ਦੇ ਮਾਮੇ ਦੇ ਪੁੱਤ ਸਨ, ਉਹ ਤਿੰਨੋਂ ਜਣੇ ਭੈਣ ਦੇ ਨਾਲ ਉਸਨੂੰ ਉਹਦੇ ਸਹੁਰੇ ਘਰ ਛੱਡਣ ਵਾਲੀ ਰਸਮ ਕਰਨ ਆਏ ਸਨ। ਭਾਨੇ ਨੇ ਉਹਨਾਂ ਨੂੰ ਚਾਹ ਪਾਣੀ ਪਿਲਾ ਦਿੱਤਾ ਸੀ ਤੇ ਉਹ ਹੁਣ ਵਾਪਸ ਆਪਣੇ ਪਿੰਡ ਮੁੜਨ ਤੋਂ ਪਹਿਲਾਂ ਆਪਣੀ ਭੈਣ ਨੂੰ ਮਿਲਣ ਆਏ ਸਨ। ਸਵੀਟੀ ਨੂੰ ਉਹਨਾਂ ਤਿੰਨਾਂ ਨੇ ਆਪਣੇ ਕੋਲੋਂ ਵੱਖੋ ਵੱਖ ਪੈਸੇ ਦੇ ਕੇ ਸ਼ਗਨ ਦਿੱਤਾ ਤੇ ਉਸਨੇ ਉਹਨਾਂ ਨੂੰ ਲਹਿੰਗੇ ਵਾਲਾ ਲਿਫਾਫਾ ਦੇ ਦਿੱਤਾ। ਜਦੋਂ ਉਹ ਚਾਰੇ ਭੈਣ ਭਰਾ ਆਪਸ ਵਿੱਚ ਗੱਲਾਂ ਕਰ ਰਹੇ ਸਨ ਤਾਂ ਭਾਨੇ ਦਾ ਸਾਰਾ ਧਿਆਨ ਸਵੀਟੀ ਦੇ ਗੋਰੇ ਚਿੱਟੇ ਰੰਗ ਵੱਲ ਹੀ ਸੀ। ਆਖਿਰ ਉਹ ਤਿੰਨੇ ਜਣੇ ਕਮਰੇ ਵਿੱਚੋਂ ਬਾਹਰ ਨਿਕਲੇ ਤਾਂ ਭਾਨੇ ਨੂੰ ਵੀ ਮਜਬੂਰੀ ਵਿੱਚ ਉਹਨਾਂ ਨੂੰ ਬਾਹਰ ਤੱਕ ਛੱਡਣ ਲਈ ਨਾਲ ਜਾਣਾ ਪਿਆ। ਉਸੇ ਵੇਲੇ ਜੱਸਾ ਤੇ ਰਾਣਾ ਅੰਦਰ ਆ ਵੜੇ। ਸਤਿ ਸ਼੍ਰੀ ਅਕਾਲ ਭਾਬੀ ਜੀ, ਰਾਣੇ ਨੇ ਦੋਵੇਂ ਹੱਥ ਜੋੜਦਿਆਂ ਕਿਹਾ ਤੇ ਉਸੇ ਬੈੱਡ ਉੱਤੇ ਬੈਠ ਗਿਆ ਜਿੱਥੇ ਸਵੀਟੀ, ਮਿੰਦੀ ਤੇ ਨਾਮੋ ਬੈਠੀਆਂ ਹੋਈਆਂ ਸਨ। ਮੇਰੇ ਵੱਲੋਂ ਵੀ ਆਹੀ ਕੁਝ ਜੀ, ਜੱਸਾ ਵੀ ਕੁਰਸੀ ਉੱਤੇ ਬੈਠਦਾ ਹੋਇਆ ਬੋਲ ਪਿਆ। ਸਵੀਟੀ ਨੇ ਸਿਰ ਹਿਲਾ ਕੇ ਦੋਵਾਂ ਨੂੰ ਇਕੱਠਾ ਹੀ ਜਵਾਬ ਦੇ ਦਿੱਤਾ ਸੀ। ਇਹ ਹੈ ਤੁਹਾਡਾ ਛੜਾ ਜੇਠ ਜੱਸਾ ਤੇ ਆਹ ਲਾਡਲਾ ਦਿਓਰ ਰਾਣਾ। ਨਾਮੋ ਨੇ ਵਾਰੇ-ਵਾਰੀ ਦੋਵਾਂ ਵੱਲ ਹੱਥ ਕਰਕੇ ਸਵੀਟੀ ਨੂੰ ਦੱਸਦਿਆਂ ਕਿਹਾ। ਨਾ ਜੀ ਨਾ, ਜੇਠ ਨਹੀਂ ਸਮਝਣਾ, ਸਮਝਣਾ ਮੈਨੂੰ ਤਾਂ ਵੱਡਾ ਭਰਾ ਹੀ ਸਮਝਣਾ ਹੈ ਭੈਣ ਜੀ। ਜੱਸੇ ਨੇ ਸਵੀਟੀ ਸਾਹਮਣੇ ਪਹਿਲੀ ਗੱਲ ਕਹਿੰਦਿਆਂ ਹੀ ਆਪਣੇ ਆਪ ਨੂੰ ਅਕਲਮੰਦ ਤੇ ਬਹੁਤ ਸਿਆਣਾ ਸਾਬਤ ਕਰ ਦਿੱਤਾ ਸੀ। ਇੰਨੀ ਗੱਲ ਸੁਣ ਕੇ ਮਿੰਦੀ ਤੇ ਨਾਮੋ ਵੀ ਹੈਰਾਨ ਜਿਹੀਆਂ ਹੋ ਗਈਆਂ ਸਨ। ਇਸ ਤੋਂ ਬਾਅਦ ਜੱਸੇ ਨੇ ਕਈ ਗੱਲਾਂ ਹਾਸੇ ਮਜ਼ਾਕ ਵਾਲੇ ਸੁਣਾ ਸੁਣਾ ਕੇ ਸਵੀਟੀ ਨੂੰ ਹੱਸਣ ਲਈ ਮਜਬੂਰ ਕਰ ਦਿੱਤਾ ਸੀ। ਇਹ ਜੱਸੇ ਦੀਆਂ ਗੱਲਾਂ ਦਾ ਹੀ ਜਾਦੂ ਸੀ ਕਿ ਕੁਝ ਸਮਾਂ ਪਹਿਲਾਂ ਤੱਕ ਡਰੀ ਸਹਿਮੀ ਜਿਹੀ ਬੈਠੀ ਨਵੀਂ ਵਿਆਹੀ ਕੁੜੀ ਹੁਣ ਬਿਲਕੁਲ ਸਹਿਜ ਮਹਿਸੂਸ ਕਰ ਰਹੀ ਸੀ। ਪਹਿਲਾਂ ਭਾਨੇ ਦੀ ਮਾਂ ਅੰਦਰ ਆ ਗਈ ਸੀ, ਫਿਰ ਭੂਆ, ਦੀਸ਼ ਤੇ ਚਾਚੀ ਵੀ, ਉਸ ਤੋਂ ਬਾਅਦ ਦੇ ਚਾਰ ਹੋਰ ਜਨਾਨੀਆਂ ਵੀ, ਪਰ ਜੱਸਾ ਉਸੇ ਤਰ੍ਹਾਂ ਹੀ ਫੁੱਲ ਸਪੀਡ ਵਿੱਚ ਉੱਗਦੀਆਂ ਪਤਾਲ ਛੱਡੀ ਜਾ ਰਿਹਾ ਸੀ। ਨਾ ਤਾਂ ਪਹਿਲਾਂ ਮਿੰਦੀ ਨੇ ਸਵੀਟੀ ਸਾਹਮਣੇ ਵਿਆਹ ਦੀ ਕਾਹਲੀ ਨੂੰ ਲੈ ਕੇ ਕੋਈ ਨਾਰਾਜ਼ਗੀ ਜ਼ਾਹਰ ਕਰਨ ਵਾਲੀ ਕੋਈ ਗੱਲ ਕੀਤੀ ਸੀ ਤੇ ਨਾ ਹੀ ਹੁਣ ਜੱਸੇ ਨੇ। ਦੋਵਾਂ ਭੈਣ ਭਰਾਵਾਂ ਨੂੰ ਕਾਲਜ ਪੜ੍ਹਨ ਕਰਕੇ ਇੰਨੀ ਕੁ ਸਮਝ ਰੱਬ ਨੇ ਦਿੱਤੀ ਹੋਈ ਸੀ ਕਿ ਕਿਹੜੇ ਮੌਕੇ ਕਿਹੜੀ ਗੱਲ ਕਰਨੀ ਆ ਤੇ ਕਿਹੜੀ ਨਹੀਂ। ਅਜੇ ਤੱਕ ਉਹਨਾਂ ਨੂੰ ਇਹੀ ਮਹਿਸੂਸ ਹੋ ਰਿਹਾ ਸੀ ਕਿ ਇਸ ਸਭ ਵਿੱਚ ਸਵੀਟੀ ਵਿਚਾਰੀ ਦਾ ਕੋਈ ਦੋਸ਼ ਨਹੀਂ ਏ।
ਭਾਨੇ ਹੋਰਾਂ ਦਾ ਪਿੰਡ ਲਾਗੇ ਚਾਗੇ ਦੇ ਪੰਜਾਹ ਪਿੰਡਾਂ ਵਿੱਚੋਂ ਸਭ ਤੋਂ ਵੱਡਾ ਪਿੰਡ ਸੀ। ਇਸ ਪਿੰਡ ਦੀਆਂ ਕੁੱਲ ਤੇਰਾਂ ਪੱਤੀਆਂ ਸਨ। ਹਰ ਪੱਤੀ ਦਾ ਨਾਂ ਉਸ ਪੱਤੀ ਵਿੱਚ ਰਹਿਣ ਵਾਲੇ ਲੋਕਾਂ ਦੀ ਗੋਤ ਜਾਂ ਅੱਲ ਦੇ ਨਾਮ ਉੱਤੇ ਰੱਖਿਆ ਗਿਆ ਸੀ। ਭਾਨੇ ਹੋਰਾਂ ਵਾਲੀ ਪੱਤੀ ਦਾ ਨਾਂ ਕਲੇਰਾਂ ਵਾਲੀ ਪੱਤੀ ਵੱਜਦਾ ਸੀ। ਭਾਨੇ ਦਾ ਦਾਦਾ, ਪਿਓ ਤੇ ਚਾਚਾ ਤਿੰਨੇ ਜਣੇ ਬਿਜਲੀ ਮਹਿਕਮੇ ਵਿੱਚ ਹੋਣ ਕਰਕੇ ਇਸ ਟੱਬਰ ਨੂੰ ਬੱਤੀ ਵਾਲੇ ਵੀ ਕਿਹਾ ਜਾਂਦਾ ਸੀ। ਵੈਸੇ ਤਾਂ ਪਿੰਡ ਦੇ ਚਾਰੇ ਪਾਸੇ ਪੱਕੀ ਸੜਕ ਦੀ ਫਿਰਨੀ ਬਣੀ ਹੋਈ ਸੀ, ਪਰ ਮੇਨ ਅੱਡਾ ਕਲੇਰਾਂ ਵਾਲੀ ਪੱਤੀ ਨੂੰ ਹੀ ਲੱਗਦਾ ਸੀ। ਇਸ ਅੱਡੇ ਉੱਤੇ ਇੱਕ ਬਰਾਂਡਾ ਛੱਤਿਆ ਹੋਇਆ ਸੀ ਤੇ ਦੋ ਵੱਡੇ ਵੱਡੇ ਬੋਹੜਾਂ ਨੂੰ ਸੀਮੈਂਟ ਦੇ ਗੋਲ ਥੜੇ ਨਾਲ ਕਵਰ ਕਰਕੇ ਬੈਠਣ ਦਾ ਜੁਗਾੜ ਵੀ ਬਣਾਇਆ ਹੋਇਆ ਸੀ, ਜਿੱਥੇ ਪਿਛਲੇ ਕਈ ਸਾਲਾਂ ਤੋਂ ਮੱਸਿਆ ਵਾਲੇ ਦਿਨ ਇਸ ਪੱਤੀ ਵਾਲੇ ਗੁਰਦੁਆਰੇ ਸਾਹਿਬ ਵੱਲੋਂ ਲੰਗਰ ਲਗਾਇਆ ਜਾਂਦਾ ਸੀ। ਇਸ ਅੱਡੇ ਤੋਂ ਸਿੱਧੀ ਗਲੀ ਭਾਨੇ ਦੇ ਘਰ ਵੱਲ ਨੂੰ ਜਾਂਦੀ ਸੀ। ਇਸ ਗਲੀ ਦੇ ਸੱਜੇ ਪਾਸੇ ਲੱਕੜ ਦਾ ਕੰਮ ਕਰਨ ਵਾਲਿਆਂ ਦਾ ਘਰ ਸੀ, ਜਿਸ ਵਿੱਚ ਆਟਾ ਪੀਹਣ ਵਾਲੀ ਚੱਕੀ ਤੇ ਆਰਾ ਵਗੈਰਾ ਲੱਗਾ ਹੋਇਆ ਸੀ, ਜਦਕਿ ਖੱਬੇ ਪਾਸੇ ਗੁਰਜੰਟ ਸਿੰਘ ਦੇ ਚਾਚੇ ਦਾ ਲੰਮੇ ਦਾ ਲੰਮਾ ਘਰ ਸੀ, ਜਿਸ ਨੂੰ ਉਸ ਚਾਚੇ ਦੇ ਤਿੰਨ ਵਿਆਹੇ ਵਰੇ ਮੁੰਡਿਆਂ ਵਿੱਚ ਵੰਡਿਆ ਹੋਣ ਕਾਰਨ ਤਿੰਨ ਵੱਖੋ ਵੱਖ ਗੇਟ ਲੱਗੇ ਹੋਏ ਸਨ। ਇਸੇ ਗਲੀ ਵਿੱਚੋਂ ਤੀਜੇ ਗੇਟ ਤੋਂ ਅੱਗੇ ਖੱਬੇ ਹੱਥ ਨੂੰ ਇੱਕ ਗਲੀ ਮੁੜਦੀ ਸੀ, ਜਿਸ ਵਿੱਚ ਦੂਜਾ ਘਰ ਭਾਨੇ ਹੋਰਾਂ ਦਾ ਸੀ। ਪਹਿਲਾ ਘਰ ਗੁਰਜੰਟ ਸਿੰਘ ਦੇ ਸ਼ਰੀਕੇ ਵਿੱਚੋਂ ਹੀ ਇੱਕ ਹੋਰ ਚਾਚੇ ਦਾ ਸੀ। ਇਹਨਾਂ ਦੋਵਾਂ ਘਰਾਂ ਦੇ ਬਿਲਕੁਲ ਸਾਹਮਣੇ ਗਲੀ ਦੇ ਪਰਲੇ ਹੱਥ ਬਿਲਕੁਲ ਨੁੱਕਰ ਵਿੱਚ ਇਸ ਪੱਤੀ ਦਾ ਗੁਰੂ ਘਰ ਬਣਿਆ ਹੋਇਆ ਸੀ। ਭਾਨੇ ਦੇ ਘਰ ਨੂੰ ਮੇਨ ਗੇਟ ਵੱਡੇ ਵੱਡੇ ਦੋ ਲੋਹੇ ਦੇ ਤਖਤਿਆਂ ਵਾਲਾ ਸੀ। ਇਹ ਗੇਟ ਛੱਤਿਆ ਹੋਇਆ ਸੀ, ਕਿਉਂਕਿ ਇਸ ਦੇ ਅੰਦਰ ਬਾਹਰ ਇੱਕ ਖੁੱਲ੍ਹਾ ਜਿਹਾ ਗੈਰੇਜ ਟਾਈਪ ਲੈਂਟਰ ਵਾਲਾ ਬਰਾਂਡਾ ਬਣਿਆ ਹੋਇਆ ਸੀ, ਜਿਹੜਾ ਕਿ ਸਾਹਮਣੇ ਤੇ ਖੱਬੇ ਪਾਸੇ ਤੋਂ ਕੰਧਾਂ ਨਾਲ ਕਵਰ ਸੀ। ਸੱਜੇ ਪਾਸੇ ਵੱਲ ਨੂੰ ਘਰ ਅੰਦਰ ਜਾਣ ਵਾਲੇ ਰਸਤੇ ਲਈ ਪੂਰਾ ਓਪਨ ਸੀ। ਇਸ ਰਸਤੇ ਨੂੰ ਇੱਕ ਥੰਮੀ ਨੇ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ। ਗੇਟ ਦੇ ਨਾਲ ਵਾਲਾ ਪਾਸਾ ਡੰਗਰਾਂ ਵਾਲੀ ਸਾਈਡ ਨੂੰ ਜਾਣ ਲਈ ਸੀ ਤੇ ਦੂਜਾ ਪਾਸਾ ਘਰ ਦੇ ਮੇਨ ਹਿੱਸੇ ਵੱਲ ਜਾਣ ਲਈ। ਇਹਨਾਂ ਦੋਵਾਂ ਹਿੱਸਿਆਂ ਨੂੰ ਇੱਕ ਚਾਰ ਕੁ ਫੁੱਟ ਉੱਚੀ ਕੰਧ ਨੇ ਵੱਖੋ ਵੱਖ ਕੀਤਾ ਹੋਇਆ ਸੀ। ਘਰ ਦਾ ਜਿੰਨਾ ਹਿੱਸਾ ਕਮਰਿਆਂ ਲਈ ਛੱਤਿਆ ਹੋਇਆ ਸੀ, ਓਨਾ ਕੁ ਹੀ ਵਿਹੜਾ ਛੱਡਿਆ ਹੋਇਆ ਸੀ। ਸਾਰੇ ਕਮਰਿਆਂ ਦਾ ਮੂੰਹ ਗੁਰੂ ਘਰ ਵੱਲ ਨੂੰ ਹੀ ਸੀ, ਜਿੱਧਰ ਨੂੰ ਕਿ ਘਰ ਦਾ ਮੇਨ ਗੇਟ ਖੁੱਲ੍ਹਦਾ ਸੀ, ਸਿਵਾਏ ਘਰ ਦੀ ਰਸੋਈ ਤੇ ਡਰਾਇੰਗ ਰੂਮ ਦੇ, ਜਿਨ੍ਹਾਂ ਦਾ ਮੂੰਹ ਮੇਨ ਐਂਟਰੀ ਵਾਲੇ ਬਰਾਂਡੇ ਵੱਲ ਨੂੰ ਸੀ। ਇਸ ਬਰਾਂਡੇ, ਰਸੋਈ ਤੇ ਡਰਾਇੰਗ ਰੂਮ ਦੀ ਛੱਤ ਹੀ ਸੀਮਿੰਟ ਦੇ ਲੈਂਟਰ ਵਾਲੀ ਸੀ। ਬਾਕੀ ਸਾਰੇ ਘਰ ਦੇ ਕਮਰੇ ਬਾਲਿਆਂ ਵਾਲੀ ਛੱਤ ਵਾਲੇ ਹੀ ਬਣੇ ਹੋਏ ਸਨ। ਉਂਝ ਸਾਰੇ ਘਰ ਵਿੱਚ ਬੇਸ਼ਕੀਮਤੀ ਪੱਥਰ ਲੱਗਾ ਹੋਇਆ ਸੀ। ਘਰ ਦੀ ਛੱਤ ਨੂੰ ਦੋਵਾਂ ਪਾਸਿਓਂ ਪੌੜੀਆਂ ਚੜ੍ਹਾਈਆਂ ਗਈਆਂ ਸਨ। ਇੱਕ ਪਾਸੇ ਰਸੋਈ ਦੇ ਦਰਵਾਜ਼ੇ ਦੇ ਨੇੜਿਓਂ ਤੇ ਦੂਜੇ ਪਾਸਿਓਂ ਬਾਥਰੂਮ ਦੇ ਸਾਹਮਣਿਓਂ। ਇਸੇ ਬਾਥਰੂਮ ਉੱਤੇ ਹੀ ਪਾਣੀ ਵਾਲੀ ਟੈਂਕੀ ਟਿਕਾਈ ਹੋਈ ਸੀ।
ਇਹ ਬਾਥਰੂਮ ਮੇਨ ਐਂਟਰੀ ਵਾਲੇ ਬਰਾਂਡੇ ਦੀ ਸਾਹਮਣੇ ਵਾਲੀ ਕੰਧ ਦੇ ਅੰਦਰਲੇ ਪਾਸੇ ਬਣਿਆ ਹੋਇਆ ਸੀ, ਜਿਸ ਦੇ ਕੋਲ ਵਿਹੜੇ ਵਿੱਚ ਇੱਕ ਅਮਰੂਦ ਦਾ ਬੂਟਾ ਲੱਗਿਆ ਹੋਇਆ ਸੀ, ਜਿਸ ਨੂੰ ਸਾਲ ਵਿੱਚ ਦੋ ਵਾਰ ਅਮਰੂਦ ਲੱਗਦੇ ਸਨ। ਸਭ ਤੋਂ ਮਗਰ ਲਾਈਨ ਵਾਈਜ਼ ਚਾਰ ਖੁੱਲ੍ਹੇ ਡੁੱਲੇ ਕਮਰੇ ਸਨ, ਜਿਨ੍ਹਾਂ ਤੋਂ ਅਗਲੀ ਸਾਈਡ ਤੋਂ ਕਵਰ ਕਰਦਾ ਲੰਮੇ ਦਾ ਲੰਮਾ ਵਰਾਂਡਾ ਛੱਤਿਆ ਹੋਇਆ ਸੀ। ਇਸ ਵਰਾਂਡੇ ਨੂੰ ਜਾਲੀਆਂ ਲਗਾ ਕੇ ਵਿਚਕਾਰ ਜਿਹੇ ਇੱਕ ਲੱਕੜ ਦਾ ਦਰਵਾਜ਼ਾ ਲਾ ਰੱਖਿਆ ਸੀ ਤੇ ਇਸ ਦੇ ਸੱਜੇ ਪਾਸੇ ਸਾਈਡ ਵੱਲ ਨੂੰ ਡਰਾਇੰਗ ਰੂਮ ਸੀ, ਜਿਸ ਦਾ ਦਰਵਾਜ਼ਾ ਬਰਾਂਡੇ ਵੱਲ ਨੂੰ ਖੁੱਲ੍ਹਦਾ ਸੀ। ਡਰਾਇੰਗ ਰੂਮ ਅੱਧਾ ਕੁ ਬਰਾਂਡੇ ਦੇ ਅੰਦਰ ਆਉਂਦਾ ਸੀ ਤੇ ਅੱਧਾ ਕੁ ਬਾਹਰ ਵਿਹੜੇ ਵੱਲ ਨੂੰ। ਇਸ ਦੇ ਨਾਲ ਹੀ ਬਾਹਰ-ਬਾਰ ਰਸੋਈ ਬਣੀ ਹੋਈ ਸੀ, ਜਿਸ ਦਾ ਦਰਵਾਜ਼ਾ ਪੌੜੀਆਂ ਦੇ ਨਾਲ ਵਿਹੜੇ ਵੱਲ ਨੂੰ ਸੀ। ਰਸੋਈ ਤੋਂ ਅੱਗੇ ਛੋਟੀ ਚਾਰ ਫੁੱਟ ਵਾਲੀ ਕੰਧ ਤੋਂ ਪਾਰ ਡੰਗਰਾਂ ਲਈ ਬਰਾਂਡਾ, ਵੱਖਰਾ ਵਿਹੜਾ ਤੇ ਖੁਰਲੀ ਬਣੀ ਹੋਈ ਸੀ, ਜਿੱਥੇ ਦੋ ਕੁ ਗਾਈਆਂ, ਮੱਝਾਂ ਤੇ ਕੱਟੀਆਂ ਵੱਛੀਆਂ ਸਨ। ਭਾਨੇ ਵਿਆਹ ਲਈ ਹਲਵਾਈ ਇਸੇ ਵੱਖਰੇ ਵਿਹੜੇ ਵਿੱਚ ਲੱਗੇ ਹੋਏ ਸਨ, ਜਿਸ ਕਾਰਨ ਸਾਰੇ ਡੰਗਰ ਵੱਛਾ ਬਰਾਂਡੇ ਅੰਦਰ ਤਾੜੇ ਹੋਏ ਸਨ। ਇਸੇ ਘਰ ਵਿੱਚ ਹੀ ਅੱਜ ਭਾਨੇ ਦੇ ਵਿਆਹ ਦੀਆਂ ਖੁਸ਼ੀਆਂ ਚਾਅ ਨਾਲ ਮਨਾਈਆਂ ਜਾ ਰਹੀਆਂ ਸਨ। ਚਾਚਾ ਰਘਵੀਰ ਆਪਣੇ ਚਾਰ ਬੇਲੀਆਂ ਨੂੰ ਲੈ ਕੇ ਘਰ ਦੀ ਛੱਤ ਉੱਤੇ ਦਾਰੂ ਦੀ ਮਹਿਫਲ ਸਜਾਈ ਬੈਠਾ ਸੀ। ਥੱਲੇ ਘਰ ਦੇ ਪੱਕੇ ਵਿਹੜੇ ਵਿੱਚ ਹੀ ਡੀਜੇ ਵੀ ਲੱਗ ਗਿਆ ਸੀ। ਜਿਵੇਂ ਹੀ ਗਾਣੇ ਦੀ ਆਵਾਜ਼ ਜੱਸੇ ਤੇ ਰਾਣੇ ਦੇ ਬੰਨੀ ਪਈ ਤਾਂ ਉਹ ਦੋਵੇਂ ਨਵੀਂ ਵਿਆਹੀ ਵਹੁਟੀ ਸਵੀਟੀ ਕੋਲੋਂ ਉੱਠ ਕੇ ਬਾਹਰ ਵਿਹੜੇ ਵਿੱਚ ਆ ਗਏ। ਉੱਤੋਂ ਛੱਤ ਤੋਂ ਜੱਸੇ ਨੂੰ ਮਾਮੇ ਰਘਵੀਰ ਨੇ ਵੇਖਿਆ ਤੇ ਆਵਾਜ਼ ਮਾਰ ਕੇ ਮੀਟ ਫੜ ਕੇ ਉੱਤੇ ਲਿਆਉਣ ਵੱਲੋਂ ਕਹਿ ਦਿੱਤਾ। ਜੱਸਾ ਤੇ ਰਾਣਾ ਹਲਵਾਈ ਕੋਲੋਂ ਡੂੰਘਿਆਂ ਵਿੱਚ ਮੀਟ ਪਵਾ ਕੇ ਪੌੜੀਆਂ ਚੜ੍ਹ ਉੱਤੇ ਪਹੁੰਚ ਗਏ। ਸੂਰਜ ਕਦੇ ਦਾ ਡੁੱਬ ਗਿਆ ਸੀ ਤੇ ਹਨੇਰਾ ਹੌਲੀ-ਹੌਲੀ ਚਾਰੇ ਪਾਸੇ ਪਸਰ ਰਿਹਾ ਸੀ। ਛੱਤ ਉੱਤੇ ਲੱਗੀ ਮਹਿਫਲ ਵਿੱਚ ਬੈਠੇ ਰਘਵੀਰ ਸਿੰਘ ਦੇ ਸਾਰੇ ਯਾਰ ਬੇਲੀ ਹੁਣੇ ਭਾਨੇ ਤੇ ਨਵੀਂ ਵਿਆਹੀ ਵਹੁਟੀ ਨੂੰ ਸ਼ਗਨ ਪਾ ਕੇ ਆਉਣ ਦੀ ਜਿੱਦ ਕਰ ਰਹੇ ਸਨ, ਕਿਉਂਕਿ ਬਾਅਦ ਵਿੱਚ ਉਹਨਾਂ ਨੇ ਨਸ਼ੇ ਵਿੱਚ ਟੱਲੀ ਹੋ ਜਾਣਾ ਸੀ ਤੇ ਸ਼ਗਨ ਵਾਲਾ ਕੰਮ ਰਹਿ ਜਾਣਾ ਸੀ। ਰਘਵੀਰ ਸਿੰਘ ਨੇ ਪਹਿਲਾਂ ਸਾਰਿਆਂ ਕੋਲੋਂ ਧੱਕੇ ਨਾਲ ਉਹਨਾਂ ਦੀਆਂ ਪੈਗ ਵਾਲੀਆਂ ਗਲਾਸੀਆਂ ਖਾਲੀ ਕਰਵਾਈਆਂ ਤੇ ਫਿਰ ਉਹ ਲਾਈਨ ਬਣਾ ਕੇ ਪੌੜੀਆਂ ਉਤਰਨ ਲੱਗ ਪਏ। ਇੰਨਾ ਸ਼ੁਕਰ ਸੀ ਕਿ ਜੱਸੇ ਤੇ ਰਾਣੇ ਨੂੰ ਪਹਿਲਾਂ ਹੀ ਥੱਲੇ ਭੇਜ ਦਿੱਤਾ ਗਿਆ ਸੀ, ਤਾਂ ਜੋ ਭਾਨਾ ਤੇ ਸਵੀਟੀ ਬਾਕੀਆਂ ਨਾਲੋਂ ਵੱਖਰੇ ਹੋ ਕੇ ਕੁਰਸੀਆਂ ਉੱਤੇ ਬੈਠ ਜਾਣ। ਹੋਇਆ ਵੀ ਇੰਜ ਹੀ, ਨਵੀਂ ਵਿਆਹੀ ਜੋੜੀ ਨੂੰ ਪ੍ਰਸਿੰਨ ਕੌਰ ਨੇ ਬਰਾਂਡੇ ਵਿੱਚ ਹੀ ਦੋ ਕੁਰਸੀਆਂ ਉੱਤੇ ਬਿਠਾ ਦਿੱਤਾ। ਭਾਨੇ ਨੇ ਕੁੜਤਾ ਪਜਾਮਾ ਪਾਇਆ ਹੋਇਆ ਸੀ ਤੇ ਸਵੀਟੀ ਨੇ ਆਪਣੇ ਦੁਪੱਟੇ ਨਾਲ ਸਿਰ ਢੱਕਿਆ ਹੋਇਆ ਸੀ। ਦੋ ਕੁ ਮਿੰਟਾਂ ਵਿੱਚ ਹੀ ਭਾਨੇ ਦੇ ਚਾਚੇ ਦਿਆਂ ਸ਼ਰਾਬੀ ਯਾਰਾਂ ਨੇ ਉਹਨਾਂ ਨੂੰ ਮਿੰਟੋ ਮਿੰਟੀ ਸ਼ਗਨ ਫੜਾਇਆ ਤੇ ਪ੍ਰਸਿੰਨ ਕੌਰ ਦੇ ਗੋਡੀ ਹੱਥ ਲਾ ਕੇ ਵਧਾਈਆਂ ਦਿੱਤੀਆਂ। ਇਸ ਤੋਂ ਤੁਰੰਤ ਬਾਅਦ ਉਹ ਫਿਰ ਤੋਂ ਵਾਪਸ ਛੱਤ ਉੱਤੇ ਜਾ ਚੜ੍ਹੇ।
ਇੰਨੇ ਕੁ ਟਾਈਮ ਵਿੱਚ ਹੀ ਜੱਸੇ ਤੇ ਰਾਣੇ ਦੋਵਾਂ ਨੇ ਆਪਣੀ ਸਕੀਮ ਲਾ ਲਈ ਸੀ। ਜਦੋਂ ਛੱਤ ਉੱਤੇ ਉਹਨਾਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਤਾਂ ਜੱਸਾ ਝੱਟ ਮੇਜ਼ ਉੱਤੇ ਪਈਆਂ ਸ਼ਰਾਬ ਦੀਆਂ ਬੋਤਲਾਂ ਵਿੱਚੋਂ ਇੱਕ ਬੀਅਰ ਦੀ ਬੋਤਲ ਚੁੱਕ ਕੇ ਪਰਲੇ ਪਾਸੇ ਵਾਲੀਆਂ ਪੌੜੀਆਂ ਵਿੱਚ ਰੱਖ ਆਇਆ। ਉਸਨੇ ਕੰਮ ਇਸ ਹਿਸਾਬ ਨਾਲ ਸਿਰੇ ਚਾੜ੍ਹਿਆ ਸੀ ਕਿ ਕਿਸੇ ਨੂੰ ਕੰਨੋਂ ਕੰਨ ਕੋਈ ਖ਼ਬਰ ਨਾ ਹੋਈ। ਜਦੋਂ ਰਘਬੀਰ ਸਿੰਘ ਆਪਣੇ ਯਾਰਾਂ ਸਮੇਤ ਵਾਪਸ ਛੱਤ ਉੱਤੇ ਪਹੁੰਚਿਆ ਤਾਂ ਜੱਸੇ ਤੇ ਰਾਣਾ ਕੁਰਸੀਆਂ ਉੱਤੇ ਬੈਠੇ ਮੀਟ ਨੂੰ ਮੱਤ ਦੇ ਰਹੇ ਸਨ। ਉਹਨਾਂ ਦੇ ਆਉਂਦਿਆਂ ਹੀ ਉਹ ਦੋਵੇਂ ਉੱਠ ਕੇ ਥੱਲੇ ਚਲੇ ਗਏ। ਅੱਜ ਭਾਨੇ ਦੇ ਟੱਬਰ ਨੇ ਆਂਢ ਗੁਆਂਢ ਸ਼ਰੀਕੇ ਬਰਾਦਰੀ ਦੀ ਰੋਟੀ ਵਰਜੀ ਹੋਈ ਸੀ, ਇਸ ਲਈ ਵਿਹੜੇ ਵਿੱਚ ਪੂਰਾ ਰੌਲਾ ਗੌਲਾ ਪਿਆ ਹੋਇਆ ਸੀ। ਉਹਨਾਂ ਨੂੰ ਰੋਟੀ ਖਵਾਉਣ ਲਈ ਮੰਜੀਆਂ ਤੇ ਕੁਰਸੀਆਂ ਵਗੈਰਾ ਉੱਤੇ ਹੀ ਬਿਠਾਇਆ ਹੋਇਆ ਸੀ। ਇਸੇ ਗਹਿਮਾ ਗਹਿਮੀ ਵਾਲੇ ਮਾਹੌਲ ਦਾ ਫਾਇਦਾ ਜੱਸੇ ਤੇ ਰਾਣੇ ਨੇ ਚੁੱਕ ਲਿਆ। ਰਾਣੇ ਨੇ ਹਲਵਾਈ ਕੋਲੋਂ ਇੱਕ ਡੂੰਘਾ ਮੀਟ ਦਾ ਭਰਾਇਆ ਤੇ ਸਾਈਡ ਉੱਤੇ ਜਾ ਕੇ ਇੱਕ ਲਿਫਾਫੇ ਵਿੱਚ ਪਾ ਲਿਆ। ਉਸਨੇ ਇੱਕ ਗਿਲਾਸੀ ਤੇ ਦੋ ਚਮਚੇ ਵੀ ਆਪਣੀ ਪੈਂਟ ਦੀ ਜੇਬ ਵਿੱਚ ਅੜਾ ਲਏ। ਉੱਧਰੋਂ ਜੱਸਾ ਚੋਰੀ ਜਿਹੀ ਪਰਲੀਆਂ ਪੌੜੀਆਂ ਵਿੱਚੋਂ ਚੜ੍ਹਿਆ ਤੇ ਬੀਅਰ ਦੀ ਬੋਤਲ ਨੇਫੇ ਵਿੱਚ ਅੜਾ ਕੇ ਘਰੋਂ ਬਾਹਰ ਗਲੀ ਵਿੱਚ ਆ ਗਿਆ, ਜਿੱਥੇ ਕਿ ਰਾਣਾ ਸਾਈਕਲ ਉੱਤੇ ਚੜ੍ਹਿਆ ਪਹਿਲਾਂ ਹੀ ਖੜ੍ਹਾ ਉਸ ਨੂੰ ਉਡੀਕ ਰਿਹਾ ਸੀ। ਜੱਸੇ ਨੇ ਬੜੇ ਹਿਸਾਬ ਨਾਲ ਨੇਫੇ ਵਿੱਚ ਅੜਾਈ ਬੋਤਲ ਨੂੰ ਸੈੱਟ ਕੀਤਾ ਤੇ ਸਾਈਕਲ ਮਗਰ ਲੱਗੇ ਕੈਰੀਅਰ ਉੱਤੇ ਛਪਾਕੀ ਮਾਰ ਕੇ ਬੈਠਣ ਦੀ ਕੀਤੀ। ਰਾਣੇ ਨੇ ਉਸੇ ਵੇਲੇ ਸਾਈਕਲ ਤੋਰ ਲਿਆ। ਕਿੱਧਰ ਨੂੰ ਪਾਵਾਂ? ਪਿੰਡ ਦੇ ਅੱਡੇ ਉੱਤੇ ਪਹੁੰਚ ਕੇ ਸਾਈਕਲ ਨੂੰ ਸੜਕ ਉੱਤੇ ਖੱਬੇ ਜਾਂ ਸੱਜੇ ਮੋੜਨ ਵੱਲੋਂ ਰਾਣੇ ਨੇ ਪੁੱਛਿਆ। ਮੋਟਰ ਵੱਲ ਨੂੰ ਕਰ ਲਾ, ਜੱਸੇ ਨੇ ਮਗਰ ਬੈਠੇ ਨੇ ਹੀ ਜਵਾਬ ਦਿੱਤਾ। ਰਾਣੇ ਨੇ ਸਾਈਕਲ ਉੱਧਰ ਨੂੰ ਖਿੱਚ ਦਿੱਤਾ। ਜ਼ੋਰ-ਜ਼ੋਰ ਦੀ ਪੈਡਲ ਮਾਰਦਿਆਂ ਹੋਇਆਂ ਉਸਨੇ ਜੱਸੇ ਨੂੰ ਕਿਹਾ ਕਿ ਪਾਣੀ ਤਾਂ ਉਹ ਲੈ ਕੇ ਹੀ ਨਹੀਂ ਆਇਆ। ਜੱਸੇ ਨੇ ਹੱਸਦਿਆਂ ਜਵਾਬ ਦਿੱਤਾ ਕਿ ਬੀਅਰ ਪੀਣ ਲਈ ਪਾਣੀ ਦੀ ਲੋੜ ਨਹੀਂ ਪੈਂਦੀ। ਰਾਣਾ ਵਿਚਾਰਾ ਤਾਂ ਹੀ ਜਵਾਕ ਜਿਹਾ ਸੀ, ਉਸ ਨੂੰ ਵਿਚਾਰੇ ਨੂੰ ਨਸ਼ੇ ਬਾਰੇ ਕੁਝ ਵੀ ਪਤਾ ਨਹੀਂ ਸੀ। ਜੱਸੇ ਨੇ ਸਾਈਕਲ ਪਿੱਛੇ ਬੈਠਿਆਂ ਹੀ ਬੀਅਰ ਦਾ ਢੱਕਣ ਆਪਣੇ ਦੰਦਾਂ ਨਾਲ ਖੋਲ੍ਹਿਆ ਤੇ ਮੂੰਹ ਲਾ ਕੇ ਘੁੱਟੋ ਘੁੱਟ ਪੀਣ ਲੱਗ ਪਿਆ। ਬੰਬੀ ਕੋਲ ਪਹੁੰਚਣ ਤੱਕ ਅੱਧਿਓਂ ਵੱਧ ਬੀਅਰ ਜੱਸੇ ਨੇ ਖਿੱਚ ਲਈ ਸੀ। ਜਦੋਂ ਉੱਥੇ ਪਹੁੰਚ ਰਾਣੇ ਨੇ ਸਾਈਕਲ ਰੋਕੀ ਤਾਂ ਜੱਸੇ ਨੇ ਮੀਟ ਵਾਲਾ ਲਿਫਾਫਾ ਖੋਲ੍ਹ ਕੇ ਇੱਕ ਪੀਸ ਫੜ ਕੇ ਖਾਣਾ ਸ਼ੁਰੂ ਕਰ ਦਿੱਤਾ। ਰਾਣੇ ਨੇ ਲਿਫਾਫੇ ਨੂੰ ਸੀਟ ਉੱਤੇ ਰੱਖਿਆ ਅਤੇ ਜੇਬ ਵਿੱਚੋਂ ਇੱਕ ਚਮਚਾ ਕੱਢ ਕੇ ਜੱਸੇ ਨੂੰ ਫੜਾਇਆ ਤੇ ਦੂਜਾ ਆਪ ਤਰੀ ਪੀਣ ਲੱਗ ਪਿਆ। ਜੱਸੇ ਨੇ ਦੋ ਕੁ ਬੀਅਰ ਦੇ ਵੱਡੇ ਵੱਡੇ ਦੋ ਕੁ ਘੁੱਟ ਹੋਰ ਭਰੇ ਤੇ ਫਿਰ ਉਹ ਦੋਵੇਂ ਮੀਟ ਖਾਣ ਲੱਗ ਪਏ। ਪੰਜ ਕੁ ਮਿੰਟਾਂ ਵਿੱਚ ਹੀ ਲਿਫਾਫਾ ਖਾਲੀ ਹੋਣ ਕਿਨਾਰੇ ਪਹੁੰਚ ਗਿਆ ਸੀ। ਸੜਕ ਉੱਤੇ ਸਾਹਮਣਿਓਂ ਕਿਸੇ ਸਕੂਟਰ ਦੀ ਲਾਈਟ ਆਉਂਦੀ ਦਿਖਾਈ ਦਿੱਤੀ ਤਾਂ ਜੱਸੇ ਨੇ ਬਚੇ ਖੁਚੇ ਮੀਟ ਵਾਲੇ ਲਿਫਾਫੇ ਨੂੰ ਇੱਕ ਹੱਥ ਦੀ ਤਲੀ ਉੱਤੇ ਰੱਖਿਆ ਤੇ ਰਾਣੇ ਨੂੰ ਸਾਈਕਲ ਤੋਰਨ ਲਈ ਕਿਹਾ।
ਸਾਈਕਲ ਪਿੱਛੇ ਬੈਠਦਿਆਂ ਹੀ ਜੱਸੇ ਨੇ ਬੋਤਲ ਮੂੰਹ ਨੂੰ ਲਈ ਲਾਈ ਤੇ ਖਾਲੀ ਕਰਕੇ ਪੈਲੀਆਂ ਵੱਲ ਨੂੰ ਵਗਾਹ ਮਾਰੀ। ਮੀਟ ਵਾਲੇ ਲਿਫਾਫੇ ਨੂੰ ਵੀ ਮੂੰਹ ਲਾਇਆ ਤੇ ਦੋਵਾਂ ਚਮਚਿਆਂ ਨੂੰ ਵੀ ਘੁਮਾ ਕੇ ਦੂਰ ਪੈਲੀਆਂ ਵੱਲ ਸੁੱਟ ਦਿੱਤਾ। ਘਰ ਪਹੁੰਚਣ ਤੱਕ ਜੱਸੇ ਨੂੰ ਸਰੂਰ ਜਿਹਾ ਚੜ੍ਹ ਗਿਆ ਸੀ। ਜੱਸਾ ਤੇ ਰਾਣਾ ਸਾਈਕਲ ਬਰਾਂਡੇ ਵਿੱਚ ਵਾੜ ਕੇ ਅੰਦਰ ਵਿਹੜੇ ਵਿੱਚ ਵੜੇ ਤਾਂ ਜੱਸੇ ਦੇ ਪੈਰ ਉਖੜ ਰਹੇ ਸਨ, ਕਿਉਂਕਿ ਕਾਹਲੀ ਕਾਹਲੀ ਵਿੱਚ ਖਿੱਚੀ ਇੱਕੋ ਬੀਅਰ ਦੀ ਬੋਤਲ ਨੇ ਉਹਦੇ ਸਿਰ ਨੂੰ ਬਰਲੂ ਚਾੜ੍ਹ ਦਿੱਤਾ ਸੀ। ਉਧਰੋਂ ਡੀਜੇ ਉੱਤੇ ਬਲਕਾਰ ਸਿੱਧੂ ਦਾ ਗਾਣਾ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਚੱਲ ਰਿਹਾ ਸੀ ਤੇ ਭਾਨਾ ਨਵੀਂ ਵਿਆਹੀ ਵਹੁਟੀ ਸਵੀਟੀ ਦਾ ਹੱਥ ਫੜੀ ਨੱਚ ਰਿਹਾ ਸੀ। ਉਹਨਾਂ ਦੋਵਾਂ ਦੇ ਨਾਲ ਹੀ ਹੋਰ ਬੀਬੀਆਂ ਭੈਣਾਂ ਵੀ ਭੰਗੜਾ ਪਾ ਰਹੀਆਂ ਸਨ। ਸਵੀਟੀ ਵਿਚਾਰੀ ਸੰਗਦੀ ਸੰਗਦੀ ਗਿੱਧਾ ਪਾ ਰਹੀ ਸੀ। ਵਾਰੋ ਵਾਰੀ ਹਰ ਕੋਈ ਨਵੀਂ ਜੋੜੀ ਉੱਤੋਂ ਪੈਸੇ ਵਾਰ-ਵਾਰ ਸੁੱਟ ਰਿਹਾ ਸੀ। ਜੱਸਾ ਵੀ ਸਿੱਧਾ ਜਾ ਕੇ ਭੰਗੜਾ ਪਾਉਣ ਲੱਗ ਪਿਆ ਤੇ ਦਿਨ ਵਾਲੇ ਬਚੇ ਪੈਸਿਆਂ ਨੂੰ ਭਾਨੇ ਤੇ ਸਵੀਟੀ ਉੱਤੋਂ ਵਾਰਨ ਲੱਗ ਪਿਆ। ਮਿੰਦੀ ਤੇ ਨਾਮੋ ਵੀ ਜੱਸੇ ਨੇ ਕੁਝ ਨੋਟ ਫੜਾ ਦਿੱਤੇ ਸਨ। ਗਾਣੇ ਭਾਵੇਂ ਕੁੜੀਆਂ ਵਾਲੇ ਚੱਲ ਰਹੇ ਸਨ, ਜਿਵੇਂ ਕਿ ਕਦੇ ਨੱਚ ਨਵੀਂਏ ਭਰਜਾਈਏ ਕਿਤੇ ਨੀ ਤੇਰੀ ਮਹਿੰਦੀ ਲੱਥਦੀ, ਕਦੇ ਦੇ ਲੈ ਗੇੜਾ ਸ਼ੌਂਕ ਦਾ ਨਨਾਣੇ ਗੋਰੀਏ, ਕਦੇ ਵੇ ਮੈਂ ਹੋ ਜੂ ਸਾਧਣੀ ਬਹਿ ਜਾਊਂ ਕਿਸੇ ਸਾਧ ਦੇ ਡੇਰੇ, ਤੇ ਕਦੇ ਨੀ ਗੰਜਾ ਜਿਹਾ ਕੌਣ ਭਾਬੀ ਦੀਵਾ ਜਗਾ ਆਦਿ। ਫਿਰ ਵੀ ਜੱਸਾ ਪੂਰੀਆਂ ਧਮਾਲਾਂ ਪਾ ਰਿਹਾ ਸੀ, ਕਿਉਂਕਿ ਕਾਲਜ ਵਿੱਚ ਵੀ ਉਹ ਸਟੇਜ ਉੱਤੇ ਭੰਗੜਾ ਪਾਉਣ ਦਾ ਪੂਰਾ ਮਾਹਿਰ ਸੀ। ਇਸ ਲਈ ਸਾਰੇ ਰਿਸ਼ਤੇਦਾਰਾਂ ਨੂੰ ਇਹੀ ਲੱਗ ਰਿਹਾ ਸੀ ਕਿ ਭਰਾ ਦੇ ਵਿਆਹ ਦੇ ਚਾਅ ਵਿੱਚ ਇੰਨੇ ਨਖਰਿਆਂ ਨਾਲ ਟੱਪ ਰਿਹਾ ਸੀ। ਪਰ ਇਸ ਪਿਛਲੇ ਅਸਲੀ ਰਾਜ਼ ਦਾ ਤਾਂ ਪਤਾ ਸਿਰਫ ਰਾਣੇ ਨੂੰ ਹੀ ਸੀ, ਜਿਸ ਨੇ ਆਪਣਾ ਦਾਅ ਲਾਉਂਦਿਆਂ ਜੱਸੇ ਦਾ ਫੋਨ ਉਹਦੀ ਜੇਬ ਵਿੱਚੋਂ ਕੱਢ ਲਿਆ ਸੀ ਤੇ ਚੋਰੀ-ਚੋਰੀ ਲਵਪ੍ਰੀਤ ਦੀਆਂ ਫੋਟੋਆਂ ਵੀ ਵੇਖ ਲਈਆਂ ਸਨ। ਤੇ ਨਾਮੋ ਨੇ ਮਿੰਦੀ ਨੂੰ ਹੌਲੀ ਜਿਹੀ ਕਿਹਾ ਕਿ ਜੱਸੇ ਵੀਰ ਨੇ ਵੀ ਪੈਗ ਤਾਂ ਨਹੀਂ ਲਾ ਲਿਆ ਜਿਹੜਾ ਇੰਨਾ ਨੱਚ ਰਿਹਾ ਏ। ਮਿੰਦੀ ਨੇ ਜਵਾਬ ਦਿੰਦਿਆਂ ਕਿਹਾ ਕਿ ਐਦਾਂ ਦਾ ਕੰਮ ਕਰਕੇ ਮਾਂਜਾ ਲਹਾਉਣਾ ਏ ਉਸਨੇ ਆਪਣਾ। ਪੰਦਰਾਂ ਵੀਹਾਂ ਮਿੰਟਾਂ ਵਿੱਚ ਹੀ ਜੱਸਾ ਬਿਲਕੁਲ ਨਾਰਮਲ ਹੋ ਗਿਆ ਸੀ। ਉਧਰੋਂ ਰਾਣੇ ਨੇ ਉਸਨੂੰ ਉਸਦਾ ਫੋਨ ਫੜਾਉਂਦਿਆਂ ਕਿਹਾ ਕਿ ਭਾਬੀ ਦਾ ਫੋਨ ਆ ਰਿਹਾ ਏ, ਫੋਨ ਫੜ। ਜੱਸਾ ਪਰਲੇ ਪਾਸੇ ਓਹਲੇ ਵਾਲੀਆਂ ਪੌੜੀਆਂ ਵਿੱਚ ਜਾ ਬੈਠਾ। ਇਹ ਵੀ ਵੱਖਰਾ ਹੀ ਗੁਣ ਹੁੰਦਾ ਹੈ ਕਿ ਆਸ਼ਿਕ ਮਸ਼ੂਕ ਦਾ ਕਿ ਡੀਜੇ ਦੀ ਉੱਚੀ ਆਵਾਜ਼ ਦੇ ਬਾਵਜੂਦ ਵੀ ਜੱਸਾ ਤੇ ਲਵੀ ਬੜੇ ਸੌਖ ਨਾਲ ਇੱਕ ਦੂਜੇ ਨਾਲ ਗੱਲ ਕਰ ਰਹੇ। ਰਾਣਾ ਵਿਚਾਰਾ ਕੋਲ ਬੈਠਾ ਵੀ ਲੱਖ ਯਤਨ ਕਰਨ ਦੇ ਬਾਵਜੂਦ ਦੋਵਾਂ ਦੀ ਵੀ ਗੱਲ ਨਹੀਂ ਸੀ ਸੁਣ ਪਾ ਰਿਹਾ। ਅਖੀਰ ਜੱਸੇ ਨੇ ਇਹ ਕਹਿੰਦਿਆਂ ਫੋਨ ਕੱਟਿਆ ਕਿ ਉਸਨੂੰ ਭੁੱਖ ਲੱਗੀ ਹੋਈ ਏ ਤੇ ਨਾਲ ਹੀ ਉਸਨੂੰ ਯਾਦ ਆ ਗਿਆ ਕਿ ਉਸਦਾ ਫੋਨ ਰਾਣੇ ਦੇ ਕੋਲ ਸੀ। ਉਹ ਉਸੇ ਵੇਲੇ ਉਸਦੇ ਦੁਆਲੇ ਹੋ ਗਿਆ ਕਿ ਉਸ ਕੋਲ ਫੋਨ ਕਿਵੇਂ ਗਿਆ। ਰਾਣੇ ਨੇ ਝੱਟ ਜਵਾਬ ਦਿੱਤਾ ਕਿ ਜੱਸੇ ਨੇ ਭੰਗੜਾ ਪਾਉਣ ਵੇਲੇ ਖੁਦ ਹੀ ਉਸਨੂੰ ਫੜਾ ਦਿੱਤਾ ਸੀ, ਇਸ ਡਰ ਤੋਂ ਕਿ ਕਿਤੇ ਭੰਗੜਾ ਪਾਉਂਦਿਆਂ ਡਿੱਗ ਨਾ ਪਵੇ।
ਦੋਵਾਂ ਨੇ ਪਹਿਲਾਂ ਰੱਜ ਕੇ ਰੋਟੀ ਖਾਧੀ ਤੇ ਫਿਰ ਭੰਗੜੇ ਨੂੰ ਵੀ ਚੰਗੀ ਘੜੀ ਲਾਈ। ਦਵਿੰਦਰ ਸਿੰਘ ਦੇ ਨਾਲ-ਨਾਲ ਉਸਦੇ ਦੋਵੇਂ ਸਾਲੇ ਗੁਰਜੰਟ ਤੇ ਰਘਵੀਰ ਵੀ ਭੰਗੜਾ ਪਾ ਰਹੇ ਸਨ। ਸ਼ਾਇਦ ਫੁੱਫੜ ਵੱਲੋਂ ਹੁਣ ਸਭ ਗੁੱਸੇ ਗਿਲੇ ਦਿਲੋਂ ਭੁਲਾ ਦਿੱਤੇ ਗਏ ਸਨ। ਭਾਨੇ ਦੇ ਵਿਆਹ ਦੀ ਖੁਸ਼ੀ ਮਹਿੰਦੀ ਤੇ ਨਾਮੋ ਵੀ ਰੱਜ ਕੇ ਮਨਾ ਰਹੀਆਂ ਸਨ। ਅੱਜ ਡੀਜੇ ਟਾਈਮ ਨਾਲ ਹੀ ਬੰਦ ਕਰ ਦਿੱਤਾ ਗਿਆ ਸੀ। ਜੱਸਾ ਤੇ ਰਾਣਾ ਅੱਜ ਦੀ ਰਾਤ ਵੀ ਘਰ ਦੀ ਛੱਤ ਉੱਤੇ ਇੱਕ ਮੰਜੀ ਉੱਤੇ ਲੰਮੇ ਪਏ ਸਨ। ਰਾਣਾ ਉਡੀਕ ਰਿਹਾ ਸੀ ਕਿ ਜੱਸਾ ਕਿਹੜੇ ਵੇਲੇ ਆਪਣੀ ਸਹੇਲੀ ਨੂੰ ਫੋਨ ਲਾਵੇ ਤੇ ਇੱਕ ਹੈੱਡਫੋਨ ਉਸਦੇ ਕੰਨ ਵਿੱਚ ਲਾ ਦੇਵੇ। ਉਹ ਰਾਤ ਵਾਂਗ ਹੀ ਦੋਵਾਂ ਜਣਿਆਂ ਦੀਆਂ ਮਿੱਠੀ-ਮਿੱਠੀਆਂ ਗੱਲਬਾਤ ਸੁਣਨਾ ਚਾਹੁੰਦਾ ਸੀ, ਪਰ ਲਵਪ੍ਰੀਤ ਨੇ ਮੈਸੇਜ ਕਰਕੇ ਅਜੇ ਕੁਝ ਸਮਾਂ ਉਡੀਕ ਕਰਨ ਵੱਲੋਂ ਕਿਹਾ ਸੀ, ਕਿਉਂਕਿ ਉਸਦੇ ਨਾਲ ਅੱਜ ਉਹਦੀ ਛੋਟੀ ਭੈਣ ਨੇ ਸੌਣਾ ਸੀ ਤੇ ਉਸਦੀ ਭੈਣ ਅਜੇ ਜਾਗ ਰਹੀ ਸੀ। ਰਾਣਿਆ, ਅੱਜ ਤਾਂ ਤੇਜੋ ਵੀ ਧਰਮਪ੍ਰੀਤ ਜਾਂ ਹਰਦੇਵ ਮਾਹੀ ਨੰਗਲ ਦੇ ਸੈਡ ਸੌਂਗ ਸੁਣ ਸੁਣ ਕਮਲੀ ਹੋ ਰਹੀ ਹੋਣੀ ਹੈ। ਲੰਮੇ ਪਏ ਜੱਸੇ ਨੂੰ ਅਚਾਨਕ ਗੁਆਂਢ ਵਾਲੀ ਤੇਜੋ ਦਾ ਚੇਤਾ ਆ ਗਿਆ ਸੀ। ਯਾਰ, ਮੈਨੂੰ ਤਾਂ ਲੱਗਦਾ ਕਿ ਮੀਤਾ ਝੂਠ ਬੋਲ ਰਿਹਾ ਸੀ ਭਾਨੇ ਤੇ ਤੇਜੋ ਬਾਰੇ। ਇੱਕ ਤਾਂ ਦੋ ਨਿਆਣਿਆਂ ਦੀ ਮਾਂ ਤੇ ਉੱਤੋਂ ਰੰਗ ਉਹਦਾ ਪੁੱਠੇ ਤਵੇ ਤੋਂ ਵੀ ਕਾਲਾ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੋਵਾਂ 'ਚ ਕੋਈ ਗੱਲਬਾਤ ਹੋਵੇਗੀ। ਰਾਣੇ ਨੇ ਆਪਣੀ ਉਮਰ ਨਾਲੋਂ ਕਿਤੇ ਸਿਆਣੀ ਗੱਲ ਕਹਿ ਦਿੱਤੀ ਸੀ। ਗੱਲ ਰੰਗ ਦੀ ਨਹੀਂ ਹੁੰਦੀ ਛੋਟਿਆ, ਇਹ ਤਾਂ ਦਿਲ ਮਿਲਿਆਂ ਦੇ ਮੇਲੇ ਹੁੰਦੇ। ਨਾਲੇ ਸਾਡੇ ਵਾਲਾ ਭਾਨਾ ਕਿਹੜਾ ਦੁੱਧ ਰੰਗਾ, ਇਹ ਵੀ ਤਾਂ ਸਾਵਲੀ ਜਿਹੀ ਭਾ ਮਾਰਦਾ। ਤੇਜੋ ਵਿਚਾਰੀ ਦਾ ਦਿਲ ਤਾਂ ਰੋ ਰੋ ਕੇ ਕਹਿ ਰਿਹਾ ਹੋਣਾ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਜੱਸੇ ਨੇ ਹੌਲੀ ਜਿਹੀ ਆਵਾਜ਼ ਵਿੱਚ ਚਮਕੀਲੇ ਦਾ ਗਾਣਾ ਹੇਕ ਲਾ ਕੇ ਸੁਣਾ ਦਿੱਤਾ ਸੀ। ਭਾਨੇ ਤੇ ਤੇਜੋ ਬਾਰੇ ਜੱਸਾ ਭਾਵੇਂ ਰਾਣੋ ਨੂੰ ਹੋਰ ਵੀ ਗੂੜ੍ਹ ਗਿਆਨ ਦੀਆਂ ਗੱਲਾਂ ਸੁਣਾਉਂਦਾ, ਪਰ ਫੋਨ ਉੱਤੇ ਲਵੀ ਦਾ ਮੈਸੇਜ ਆ ਗਿਆ ਸੀ। ਰਾਣੇ ਨੇ ਤਰਲਾ ਜਿਹਾ ਮਾਰ ਕੇ ਇੱਕ ਹੈੱਡਫੋਨ ਆਪਣੇ ਕੰਨ ਵਿੱਚ ਲਵਾ ਲਿਆ। ਦਸ ਕੁ ਮਿੰਟ ਬਾਅਦ ਹੀ ਰਾਣੇ ਦੇ ਕੰਨ ਵਿੱਚੋਂ ਹੈੱਡਫੋਨ ਧੱਕੇ ਨਾਲ ਕਢਵਾ ਕੇ ਜੱਸਾ ਇਕੱਲਾ ਹੀ ਗੱਲ ਕਰਨ ਲੱਗ ਪਿਆ ਸੀ। ਉਹ ਹੁਣ ਪੂਰੀ ਤਫਸੀਲ ਨਾਲ ਲਵੀ ਨੂੰ ਵਿਆਹ ਦੀਆਂ ਸਾਰੀਆਂ ਗਤੀਵਿਧੀਆਂ ਸੁਣਾ ਰਿਹਾ ਸੀ ਤੇ ਉਹ ਪੂਰੇ ਚਸਕੇ ਲੈ ਲੈ ਕੇ ਸੁਣ ਰਹੀ ਸੀ। ਕਈ ਗੱਲਾਂ ਜੱਸਾ ਆਪਣੇ ਹਿਸਾਬ ਨਾਲ ਵਲਵਲੇਵੇਂ ਜਿਹੇ ਪਾ ਕੇ ਦੱਸ ਰਿਹਾ ਸੀ ਤੇ ਕੁਝ ਬਿਲਕੁਲ ਹੀ ਲੁਕਾ ਗਿਆ ਸੀ। ਸਾਰੇ ਦਿਨ ਦੀ ਥਕਾਵਟ ਹੋਣ ਕਾਰਨ ਜੱਸੇ ਨੂੰ ਨੀਂਦ ਆਉਣ ਲੱਗ ਪਈ ਸੀ, ਇਸ ਲਈ ਜ਼ਿਆਦਾ ਸਮਾਂ ਗੱਲ ਨਾ ਹੋ ਸਕੀ ਤੇ ਫੋਨ ਕੱਟ ਉਹ ਦੋਵੇਂ ਸੌਂ ਗਏ। ਤੜਕੇ ਚਾਰ ਕੁ ਵਜੇ ਅਚਾਨਕ ਮੱਚੀ ਹਫੜਾ ਦਫੜੀ ਦੀ ਆਵਾਜ਼ ਸੁਣ ਕੇ ਜੱਸੇ ਦੀ ਨੀਂਦ ਖੁੱਲ੍ਹੀ ਤਾਂ ਉਸਨੂੰ ਪਤਾ ਲੱਗਾ ਕਿ ਮੀਂਹ ਆਉਣ ਲੱਗ ਪਿਆ ਸੀ। ਛੱਤ ਉੱਤੇ ਸੌਣ ਵਾਲੇ ਸਾਰੇ ਜਾਣੇ ਆਪੋ ਆਪਣੀਆਂ ਮੰਜੀਆਂ ਬਿਸਤਰੇ ਚੁੱਕ-ਚੁੱਕ ਪੌੜੀਆਂ ਉਤਰ ਰਹੇ ਸਨ। ਜੱਸੇ ਨੇ ਮਿੰਟੋ ਮਿੰਟੀ ਰਾਣੇ ਨੂੰ ਝੰਜੋੜ ਕੇ ਉਠਾ ਲਿਆ ਤੇ ਬਿਸਤਰਾ ਇਕੱਠਾ ਕਰਕੇ ਉਸਨੂੰ ਫੜਾ ਦਿੱਤਾ। ਮੰਜੀ ਉਸਨੇ ਆਪਣੇ ਸਿਰ ਉੱਤੇ ਰੱਖੀ ਤੇ ਉਹ ਦੋਵੇਂ ਪੌੜੀਆਂ ਉਤਰਨ ਲੱਗ ਪਏ।
ਜਦੋਂ ਤੱਕ ਉਹ ਦੋਵੇਂ ਮੇਨ ਗੇਟ ਅੱਗੇ ਬਣੇ ਬਰਾਂਡੇ ਵਿੱਚ ਪਹੁੰਚੇ, ਮੀਂਹ ਪੂਰੀ ਤੇਜ਼ ਹੋ ਗਿਆ ਸੀ। ਬਰਾਂਡਾ ਪਹਿਲਾਂ ਹੀ ਪੂਰਾ ਭਰਿਆ ਪਿਆ ਸੀ, ਤਾਂ ਕਰਕੇ ਜੱਸੇ ਨੇ ਆਪਣੇ ਵਾਲੀ ਮੰਜੀ ਬਾਹਰ ਹੀ ਕੰਧ ਨਾਲ ਟਿਕਾ ਦਿੱਤੀ। ਰਾਣੇ ਨੇ ਉਨੀਂਦਰੇ ਵਿੱਚ ਹੀ ਦੋ ਸਰ੍ਹਾਣੇ ਥੱਲੇ ਵਿਛਾਉਣ ਵਾਲੀ ਚਾਦਰ ਤੇ ਉੱਤੇ ਲੈਣ ਵਾਲਾ ਖੇਸ ਆਪਣੀ ਬਾਂਹ ਵਿੱਚ ਅੜਾਏ ਹੋਏ ਸਨ। ਉਸਨੇ ਜੱਸੇ ਨੂੰ ਸਿਰ ਨਾਲ ਇਸ਼ਾਰਾ ਕਰਕੇ ਪੁੱਛਿਆ ਕਿ ਆਪਾਂ ਕਿੱਥੇ ਪੈਣਾ ਏ, ਕਿਉਂਕਿ ਬਰਾਂਡਾ ਵਿੱਚ ਤਾਂ ਪੈਰ ਰੱਖਣ ਲਈ ਵੀ ਜਗ੍ਹਾ ਨਹੀਂ ਸੀ। ਜੱਸੇ ਨੇ ਉਸ ਨੂੰ ਹੱਥ ਨਾਲ ਅੰਦਰ ਵਾਲੇ ਘਰ ਨੂੰ ਤੋਰ ਲਿਆ। ਵਰਦੀਆਂ ਛਿੱਟਾਂ 'ਚੋਂ ਭੱਜਦੇ ਹੋਏ ਦੋਵੇਂ ਕਮਰਿਆਂ ਦੇ ਅੱਗੇ ਬਣੇ ਬਰਾਂਡੇ ਦਾ ਬੂਹਾ ਖੋਲ੍ਹ ਅੰਦਰ ਜਾ ਵੜੇ। ਭਾਵੇਂ ਲਾਈਟ ਚਲੀ ਜਾਣ ਗਈ ਸੀ, ਪਰ ਇਨਵਰਟਰ ਹੋਣ ਕਰਕੇ ਲਾਈਟ ਦੇ ਪੱਖੇ ਚੱਲ ਰਹੇ ਸਨ। ਹਾਲ ਉੱਥੇ ਵੀ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਵਾਲਾ ਹੀ ਬਣਿਆ ਪਿਆ ਸੀ। ਜੱਸਾ ਤੇ ਰਾਣਾ ਦੋਵੇਂ ਹੌਲੀ ਜਿਹੀ ਡਰਾਇੰਗ ਰੂਮ ਵਿੱਚ ਜਾ ਵੜੇ ਤੇ ਸੋਫਿਆਂ ਉੱਤੇ ਜਾ ਡਿੱਗੇ। ਸੁੱਤਿਆਂ ਨੂੰ ਕੋਈ ਪਤਾ ਨਾ ਲੱਗੇ ਕਦੋਂ ਬਾਹਰ ਮੀਂਹ ਵੀ ਹਟ ਗਿਆ ਸੀ ਤੇ ਦਿਨ ਵੀ ਚੜ੍ਹ ਗਿਆ ਸੀ। ਦੋਵਾਂ ਨੂੰ ਮਿੰਦੀ ਨੇ ਆ ਕੇ ਇਹ ਕਹਿੰਦਿਆਂ ਉਠਾਇਆ ਕਿ ਭਾਨੇ ਹੋਰੀਂ ਗੁਰੂ ਘਰੋਂ ਮੱਥਾ ਟੇਕ ਕੇ ਆ ਗਏ ਨੇ ਤੇ ਹੁਣ ਗਾਨੇ ਖੇਡਣ ਲੱਗੇ ਆ। ਜੱਸਾ ਅੱਖਾਂ ਮਲਦਾ ਕਮਰੇ ਵਿੱਚੋਂ ਬਾਹਰ ਨਿਕਲਿਆ ਤਾਂ ਬਰਾਂਡੇ ਵਿੱਚ ਫਰਸ਼ ਉੱਤੇ ਹੀ ਚਾਦਰਾਂ ਵਿਛਾ ਕੇ ਵਾਹਵਾ ਜਣੇ ਬੈਠੇ ਹੋਏ ਸਨ, ਜਿਸ ਦੇ ਇੱਕ ਪਾਸੇ ਭਾਨਾ ਬੈਠਾ ਹੋਇਆ ਸੀ ਤੇ ਦੂਜੇ ਪਾਸੇ ਬਿਲਕੁਲ ਸਾਹਮਣੇ ਸਵੀਟੀ। ਭਾਨੇ ਦੇ ਖੱਬੇ ਪਾਸੇ ਦਾਦੀ ਤੇ ਸੱਜੇ ਪਾਸੇ ਭੂਆ ਤੀਸ਼ ਕੌਰ ਬੈਠੀ ਹੋਈ ਸੀ। ਸਵੀਟੀ ਵਾਲੇ ਪਾਸੇ ਉਹਦੀ ਸਪੋਰਟ ਵਿੱਚ ਭਾਨੇ ਦੀ ਮਾਂ ਮਿੰਦੀ ਤੇ ਨਾਮੋ ਬੈਠੀਆਂ ਹੋਈਆਂ ਸਨ। ਜੱਸਾ ਤੇ ਰਾਣਾ ਵੀ ਮੂੰਹ ਹੱਥ ਧੋ ਕੇ ਉਹਨਾਂ ਦੇ ਕੋਲ ਜਾ ਬੈਠੇ। ਭਾਨੇ ਨੇ ਆਪਣਾ ਹੱਥ ਸਵੀਟੀ ਦੇ ਅੱਗੇ ਕੀਤਾ ਹੋਇਆ ਸੀ ਤੇ ਉਹ ਉਹਦੇ ਗੁੱਟ ਉੱਤੇ ਬੱਝੇ ਹੋਏ ਗਾਨੇ ਦੀਆਂ ਗੰਢਾਂ ਖੋਲ੍ਹ ਰਹੀ ਸੀ। ਭਾਨੇ ਦੇ ਗੁੱਟ ਉੱਤੇ ਗਾਨਾ ਉਹਦੇ ਯਾਰ ਮਿੰਦੂ ਨੇ ਬੰਨ੍ਹਿਆ ਸੀ, ਜਿਸ ਦੀਆਂ ਗੰਢਾਂ ਭਾਵੇਂ ਕੁਝ ਜ਼ਿਆਦਾ ਸਨ, ਪਰ ਸਵੀਟੀ ਨੇ ਬੜੀ ਹੀ ਸਫਾਈ ਨਾਲ ਇੱਕ ਇੱਕ ਕਰਕੇ ਖੋਲ੍ਹ ਦਿੱਤੀਆਂ। ਭਾਨੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਉਹ ਗਾਨਾ ਖੁੱਲ੍ਹਣ ਤੋਂ ਬਾਅਦ ਆਪਣੇ ਵੱਲ ਨੂੰ ਖਿੱਚ ਲਵੇ। ਇਸ ਬਾਰੇ ਦਾਦੀ ਵੱਲੋਂ ਵਾਰ-ਵਾਰ ਕਿਹਾ ਵੀ ਜਾ ਰਿਹਾ ਸੀ ਕਿ ਭਾਨਿਆ ਧਿਆਨ ਰੱਖ, ਉਹਨੇ ਸਵੀਟੀ ਨੇ ਖਿੱਚ ਕੇ ਲੈ ਜਾਣਾ ਈ ਗਾਨਾ। ਸ਼ਾਇਦ ਭਾਨੇ ਨੇ ਜਾਣ ਬੁੱਝ ਕੇ ਹੱਥ ਢਿੱਲਾ ਜਿਹਾ ਰੱਖਿਆ ਸੀ, ਤਾਂ ਹੀ ਸਵੀਟੀ ਉਹਦੇ ਗੁੱਟ ਤੋਂ ਗਾਨਾ ਖੋਲ੍ਹ ਕੇ ਬੜੇ ਮਜ਼ੇ ਨਾਲ ਆਪਣੇ ਹੱਥ ਵਿੱਚ ਖਿੱਚ ਕੇ ਲੈ ਗਈ। ਹੁਣ ਸਵੀਟੀ ਦੇ ਗੁੱਟ ਉੱਤੇ ਬੱਝਾ ਗਾਨਾ ਖੋਲ੍ਹਣ ਦੀ ਵਾਰੀ ਭਾਨੇ ਦੀ ਸੀ। ਸਵੀਟੀ ਦੀਆਂ ਥੱਬਾ ਕੁ ਭੈਣਾਂ ਵਿੱਚੋਂ ਹੀ ਕਿਸੇ ਇੱਕ ਨੇ ਉਹ ਗਾਨਾ ਪੂਰੀਆਂ ਗੰਢਾਂ ਪੀਚ-ਪੀਚ ਕੇ ਬੰਨ੍ਹਿਆ ਹੋਇਆ ਸੀ। ਪੰਜ ਕੁ ਮਿੰਟ ਖੱਪਣ ਤੋਂ ਬਾਅਦ ਵੀ ਭਾਨੇ ਦੇ ਹੱਥ ਪੱਲੇ ਕੁਝ ਨਹੀਂ ਸੀ ਪੈ ਰਿਹਾ। ਹਾਰ ਕੇ ਜੱਸੇ ਨੂੰ ਤੇ ਭਾਨੇ ਉੱਤੇ ਤਰਸ ਜਿਹਾ ਆਇਆ। ਉਹ ਉੱਠ ਕੇ ਗਲਾਸ ਵਿੱਚ ਪਾਣੀ ਲੈ ਆਇਆ। ਪਾਣੀ ਨਾਲ ਗਾਨੇ ਦੀਆਂ ਗੰਢਾਂ ਗਿੱਲੀਆਂ ਕਰ ਕਰਕੇ ਭਾਨੇ ਨੇ ਭਾਰੀ ਮੁਸ਼ੱਕਤ ਤੋਂ ਬਾਅਦ ਗੰਢਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ।
ਨਾਲ ਨਾਲ ਭਾਨੇ ਦੀ ਦਾਦੀ ਪ੍ਰਸੰਨ ਕੌਰ ਭਾਨੇ ਦੀਆਂ ਸਾਲੀਆਂ ਦੀ ਇਸ ਕਰਤੂਤ ਕਰਕੇ ਉਹਨਾਂ ਨੂੰ ਚੰਗਾ ਲੂਣ ਦੇ ਰਹੀ ਸੀ। ਸਵੀਟੀ ਭਾਨੇ ਦੀ ਹਾਲਤ ਵੇਖ ਕੇ ਥੱਲੇ ਨੂੰ ਮੂੰਹ ਕਰ ਹੱਸੀ ਜਾ ਰਹੀ ਸੀ। ਇੱਧਰੋਂ ਸਾਰਾ ਟੱਬਰ ਭਾਨੇ ਦਾ ਹੌਸਲਾ ਵਧਾ ਰਿਹਾ ਸੀ। ਜਿਉਂ ਹੀ ਆਖਰੀ ਗੰਢ ਖੁੱਲ੍ਹੀ ਤਾਂ ਸਵੀਟੀ ਨੇ ਇੱਕੋ ਝਟਕੇ ਨਾਲ ਆਪਣੇ ਵਾਲਾ ਗਾਨਾ ਵੀ ਭਾਨੇ ਕੋਲੋਂ ਖੋਹ ਲਿਆ, ਕਿਉਂਕਿ ਉਸਨੇ ਪਹਿਲਾਂ ਹੀ ਆਪਣਾ ਦੂਜਾ ਹੱਥ ਗਾਨੇ ਨੂੰ ਪਾ ਕੇ ਰੱਖਿਆ ਹੋਇਆ ਸੀ। ਇੰਜ ਗਾਨਾ ਖੋਲ੍ਹਣ ਵਾਲੀ ਰਸਮ ਵਿੱਚ ਭਾਨਾ ਦੋ ਜ਼ੀਰੋ ਨਾਲ ਸਵੀਟੀ ਹੱਥੋਂ ਹਾਰ ਗਿਆ। ਇਸ ਤੋਂ ਬਾਅਦ ਲਾਗਣ ਇੱਕ ਪਰਾਤ ਵਿੱਚ ਪਾਣੀ ਤੇ ਦੁੱਧ ਮਿਕਸ ਕਰਕੇ ਬਣਾਈ ਕੱਚੀ ਲੱਸੀ ਪਾ ਕੇ ਲੈ ਆਈ। ਇਸ ਲੱਸੀ ਵਿੱਚ ਉਸਨੇ ਕੁਝ ਗੁਲਾਬ ਦੇ ਫੁੱਲ ਦੀਆਂ ਪੱਤੀਆਂ ਵੀ ਪਾਈਆਂ ਹੋਈਆਂ ਸਨ। ਉਸਨੇ ਲੱਸੀ ਨਾਲ ਭਰੀ ਪਰਾਤ ਸਵੀਟੀ ਤੇ ਭਾਨੇ ਦੇ ਵਿਚਕਾਰ ਰੱਖ ਦਿੱਤੀ। ਲਾਗਣ ਨੇ ਦੋਵਾਂ ਦੇ ਗਾਨੇ ਆਪਣੇ ਹੱਥ ਵਿੱਚ ਫੜ ਲਏ। ਨਾਲ ਹੀ ਉਸਨੇ ਕੁਝ ਸਿੱਕੇ ਤੇ ਕੌਡੀਆਂ ਵੀ ਫੜੀਆਂ ਹੋਈਆਂ ਸਨ। ਉਹ ਭਾਨੇ ਤੇ ਸਵੀਟੀ ਦੋਵਾਂ ਨੂੰ ਸਮਝਾਉਣ ਲੱਗ ਪਈ। ਆਹ ਵੇਖੋ ਰੁਪਈਆ, ਰੁਪਈਏ ਦੀ ਨਿੱਪੀ ਕੌਡੀਆਂ ਤੁਹਾਡੇ ਗਾਨੇ ਤੇ ਆਹ ਪੰਜਾਂ ਦਾ ਦੁੱਪੜ ਯਾਨੀ ਸਿੱਕਾ। ਮੈਂ ਏਦਾਂ ਹੱਥ ਪਰਾਤ ਵਿੱਚ ਘੁਮਾ ਕੇ ਸਾਰੀਆਂ ਚੀਜ਼ਾਂ ਵਿੱਚ ਸੁੱਟ ਦੇਣੀਆਂ ਨੇ ਤੇ ਤੁਸੀਂ ਦੋਵਾਂ ਨੇ ਆਹ ਪੰਜਾਂ ਦਾ ਦੁੱਪੜ ਲੱਭਣਾ ਏ। ਏਦਾਂ ਮੈਂ ਤਿੰਨ ਵਾਰ ਕਰਾਂਗੀ ਤੇ ਜਿਸ ਨੇ ਇਹ ਦੋ ਵਾਰ ਲੱਭ ਲਿਆ ਉਹੀ ਜੇਤੂ ਹੋਵੇਗਾ। ਹੱਥ ਵੀ ਇਸ ਵਿੱਚ ਇੱਕ ਇੱਕ ਹੀ ਪਾਉਣਾ ਏ ਤੁਸੀਂ ਦੋਵਾਂ ਨੇ, ਲਾਗਣ ਨੇ ਪਰਾਤ ਵਿੱਚ ਹੱਥ ਘੁਮਾਉਂਦਿਆਂ ਹੋਇਆਂ ਦੱਸਿਆ। ਨਾਮੋ ਨੇ ਉੱਠ ਕੇ ਭਾਨੇ ਤੇ ਸਵੀਟੀ ਨੂੰ ਇੱਕ ਇੱਕ ਤੌਲੀਆ ਲਿਆ ਦਿੱਤਾ। ਉਹ ਦੋਵੇਂ ਜਣੇ ਚੌਂਕੜੀ ਮਾਰ ਕੇ ਪਰਾਤ ਨੂੰ ਵਿਚਕਾਰ ਰੱਖ ਕੇ ਬੈਠ ਗਏ ਤੇ ਵੱਖ-ਵੱਖ ਤੌਲੀਏ ਗੋਡਿਆਂ ਉੱਤੇ ਪਾ ਲਏ ਤੇ ਇੱਕ ਕੱਚੀ ਲੱਸੀ ਵਿੱਚ ਹੱਥ ਮਾਰ ਕੇ ਦੁੱਪੜ ਲੱਭਦਿਆਂ ਪਾਣੀ ਦੀਆਂ ਛਿੱਟਾਂ ਨਾਲ ਕੱਪੜੇ ਨਾ ਖਰਾਬ ਹੋਣ। ਗਾਨਿਆਂ ਵਿੱਚ ਤੇ ਹਾਰ ਗਿਆ ਏ, ਜੇ ਹੁਣ ਵੀ ਨਾ ਜਿੱਤ ਸਕਿਆ ਤਾਂ ਸਾਰੀ ਉਮਰ ਇਹਦੇ ਸਵੀਟੀ ਥੱਲੇ ਲੱਗ ਕੇ ਰਹਿਣਾ ਪੈਣਾ ਏ। ਇਸ ਲਈ ਹਾਰੀਂ ਨਾ ਹੁਣ ਮੇਰਾ ਪੁੱਤ, ਦਾਦੀ ਪ੍ਰਸੰਨ ਕੌਰ ਨੇ ਗਰਜਵੀਂ ਆਵਾਜ਼ ਵਿੱਚ ਕਿਹਾ। ਬੀਬੀ, ਭਾਵੇਂ ਖਰਬੂਜਾ ਚਾਕੂ ਤੇ ਡਿੱਗੇ ਜਾਂ ਚਾਕੂ ਖਰਬੂਜੇ ਤੇ, ਕੱਟਿਆ ਤਾਂ ਹਮੇਸ਼ਾ ਖਰਬੂਜਾ ਹੀ ਜਾਂਦਾ ਏ। ਜੱਸੇ ਦੇ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਸਾਰੇ ਜਾਣੇ ਹੱਸਣ ਲੱਗ ਪਏ। ਵੇਖ ਲੈ ਕੁੜੀਏ, ਜੇਠ ਤੇਰਾ ਤੈਨੂੰ ਚਾਕੂ ਕਹੀ ਜਾਂਦਾ ਏ, ਭਾਨੇ ਦੀ ਮਾਂ ਨੇ ਸਵੀਟੀ ਨੂੰ ਸੁਣਾਉਂਦਿਆਂ ਕਿਹਾ। ਬੀਬੀ, ਭਲਾ ਵੱਡੇ ਮਾਮਾ ਮਾਮੀ ਵਿੱਚੋਂ ਕਿਹੜਾ ਜਿੱਤਿਆ ਸੀ ਗਾਨਿਆਂ ਵਿੱਚੋਂ? ਜੱਸੇ ਨੇ ਨਾਨੀ ਨੂੰ ਸਵਾਲ ਕਰਦਿਆਂ ਕਿਹਾ। ਜਿੱਤੇ ਤਾਂ ਮੇਰੇ ਦੋਵੇਂ ਹੀ ਭਰਾ ਹੀ ਸਨ, ਪਰ ਚੱਲਦੀ ਮੇਰੀ ਭਰਜਾਈਆਂ ਦੀ ਆ ਮੇਰੇ ਪੇਕਿਆਂ ਵਿੱਚ। ਪ੍ਰਸੰਨ ਕੌਰ ਦੀ ਥਾਂ ਤੇ ਜੱਸੇ ਦੀ ਮਾਂ ਦੀਸ਼ ਕੌਰ ਨੇ ਹੀ ਮੌਕਾ ਵੇਖ ਚੌਂਕਾ ਮਾਰ ਦਿੱਤਾ। ਚੱਲ ਨੀ ਵੀਰੋ, ਛੇਤੀ ਕਰ, ਰੋਟੀ ਟੁੱਕ ਦਾ ਵੀ ਕਰੀਏ ਫਿਰ ਕੁਝ। ਆਪਣੀ ਨਨਾਣ ਵੱਲੋਂ ਮਾਰੀ ਟਾਂਚ ਸੁਣ ਕੇ ਸੁਖਵੰਤ ਕੌਰ ਨੇ ਨੱਕ ਜਿਹਾ ਚੜ੍ਹਾ ਕੇ ਲਾਗਣ ਨੂੰ ਖਿੱਝ ਕੇ ਕਿਹਾ।
ਬੀਰੋ ਨੇ ਆਪਣੇ ਸੱਜੇ ਹੱਥ ਦੀ ਮੁੱਠ ਬੰਦ ਕਰਕੇ ਪਰਾਤ ਵਿਚਲੀ ਕੱਚੀ ਲੱਸੀ ਵਿੱਚ ਘੁਮਾਉਣੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਉਹ ਸਾਰਾ ਸਮਾਨ ਪਰਾਤ ਵਿੱਚ ਛੱਡਦੀ ਜਾ ਰਹੀ ਸੀ। ਉਸਨੇ ਖਾਲੀ ਹੱਥ ਬਾਹਰ ਕੱਢਿਆ ਹੀ ਸੀ ਕਿ ਭਾਨਾ ਤੇ ਸਵੀਟੀ ਦੋਵੇਂ ਜਣੇ ਆਪੋ ਆਪਣੇ ਸੱਜਾ ਹੱਥ ਪਰਾਤ ਵਿੱਚ ਫੇਰਨ ਲੱਗ ਪਏ। ਇਸ ਕੰਮ ਵਿੱਚ ਭਾਨਾ ਕਾਫੀ ਤੇਜ਼ੀ ਵਿਖਾ ਰਿਹਾ ਸੀ। ਦੋਵਾਂ ਦੇ ਹੱਥ ਕੁਝ ਵੀ ਆਉਂਦਾ ਤਾਂ ਲੱਸੀ ਵਿੱਚੋਂ ਬਾਹਰ ਕੱਢ ਕੇ ਵੇਖ ਲੈਂਦੇ। ਆਖਰ ਸਵੀਟੀ ਨੇ ਪੰਜਾਂ ਦਾ ਸਿੱਕਾ ਲੱਭ ਹੀ ਲਿਆ ਤੇ ਨਾਲ ਹੀ ਉਸਨੇ ਇੱਕ ਜ਼ੀਰੋ ਦੀ ਲੀਡ ਲੈ ਲਈ। ਸਾਰਿਆਂ ਨੇ ਤਾੜੀਆਂ ਮਾਰ ਕੇ ਉਸਦਾ ਸਵਾਗਤ ਕੀਤਾ। ਦੂਜੀ ਵਾਰੀ ਕਾਫੀ ਖਿੱਚ-ਧੂਹ ਕਰਦਿਆਂ ਭਾਨਾ ਧੱਕੇ ਨਾਲ ਸਵੀਟੀ ਹੱਥੋਂ ਸਿੱਕਾ ਖੋਹ ਕੇ ਲੈ ਗਿਆ। ਇਸ ਤਰ੍ਹਾਂ ਕੰਮ ਬਰਾਬਰ ਹੋ ਗਿਆ ਤੇ ਤੀਜੇ ਰਾਊਂਡ ਦਾ ਮੁਕਾਬਲਾ ਰੋਮਾਂਚਕ ਬਣ ਗਿਆ। ਹੁਣ ਜਦੋਂ ਬੀਰੋ ਪਰਾਤ ਵਿੱਚ ਹੱਥ ਘੁਮਾ ਰਹੀ ਸੀ ਤਾਂ ਸਵੀਟੀ ਨੇ ਅੱਖਾਂ ਅੱਖਾਂ ਵਿੱਚ ਹੀ ਭਾਨੇ ਨੂੰ ਪਤਾ ਨਹੀਂ ਕਿਵੇਂ ਕੀਲ ਜਿਹਾ ਲਿਆ ਤੇ ਇਹ ਮੈਚ ਫਿਕਸ ਹੋ ਗਿਆ, ਕਿਉਂਕਿ ਤੀਸਰੀ ਵਾਰ ਭਾਨੇ ਨੇ ਪਰਾਤ ਵਿੱਚ ਹੱਥ ਘੁਮਾਇਆ ਜ਼ਰੂਰ ਸੀ, ਪਰ ਸਿੱਕਾ ਫੜਨ ਦੀ ਇੱਕਾ ਕੋਸ਼ਿਸ਼ ਹੀ ਨਹੀਂ ਸੀ ਕੀਤੀ। ਇਸ ਕਰਕੇ ਸਵੀਟੀ ਇਸ ਵਿੱਚ ਦੋ ਇੱਕ ਨਾਲ ਜੇਤੂ ਰਹੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਸੀਂ ਇਸ ਕਹਾਣੀ ਨੂੰ ਜੁੜਨ ਲਈ ਅਗਲਾ ਭਾਗ ਜ਼ਰੂਰ ਸੁਣਿਓ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਪਰਿਵਾਰਕ ਕਹਾਣੀ ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ।